ਸਾਰੇ ਉਰੇ ਆਉਣ ਵਿੱਚ। ਤੁਹਾਡਾ ਭਲਾ ਜੇ ਕੋਈ ਨਹੀਂ, ਵੱਡੀ ਬਹੁਤ ਹੋ ਗਈ ਬੁੱਗੇ ਦਾ। ਪੰਜ ਸੌ ਪਿਛਲੀ ਵਾਰੀ ਤੇ ਛੇ ਸੌ ਨੂੰ ਪਰਾਰ, ਬੱਤੀ ਤੇਤੀ ਦਿਨ ਮਸ਼ੀਨ ਪਿਛਲੇ ਉਦੋਂ ਪਹਿਲੇ ਸਾਲ ਚੱਲੀ ਸੀ। ਇਹ ਸੰਗਰੀਏ ਤੋਂ ਕੰਮ ਕਰਾਇਆ ਜੀ। ਇਹਦੇ ਬਾਰੇ ਆਵੇ ਆਪਣੇ ਤਾਂ ਇੱਥੇ ਕਿੰਨਾ ਗੈਪ ਪਿਆ ਲੈ। ਪਾਈਪਾਂ ਨੀ ਪਾਈਆਂ ਇੱਥੇ, ਆ ਗੁੱਲੀਆਂ ਬਣੀਆਂ ਬਣਾਈਆਂ ਸੁਰਾਖ ਵੱਜਣ ਵਾਲੀਆਂ ਆਈਆਂ, ਇਹਦੇ ਨਾਲ ਆਵੇ ਬੰਦ ਆ। ਇਹ ਹੁਣ ਘਸਦਾ ਹੀ ਨਹੀਂ, ਇਕੱਲੇ ਬੁਸ਼ ਪੈ ਕੇ ਸਰ ਜਾ ਕਰੂਗਾ। ਭਾਈ ਸਮੱਸਿਆ ਪੈਂਦੀ ਸੀ ਇਹਦਾ ਨਾ, ਇੱਥੇ ਐਂਡ ਆਉਂਦਾ ਇਹਦੇ ਜਗਤ ਜੀਤ ਦੇ ਐਂਡ ਆਉਂਦਾ ਇੱਥੇ। ਤੇ ਗੇਅਰ ਗੂਰ ਵੀ ਪਏ ਆ ਬਾਬੇ। ਉਹ ਇਹ ਹੈਗਾ ਜੀ ਬਾਬਾ ਦਰਸ਼ਨ ਕਵਾੜੀਆ, ਦਰਸ਼ਨ ਕਵਾੜੀਆ ਦੇ ਨਾਂ ਤੇ ਕੋਟਕਪੂਰਾ ਆ ਕੇ ਤੁਸੀਂ ਫਰੀਦਕੋਟ ਰੋਡ ਤੋਂ ਪੁੱਛ ਸਕਦੇ ਹੋ। ਐਮ ਆਰ ਹੈ ਪੈਂਹਠ ਹਜ਼ਾਰ ਦਾ ਲਿਆ ਆ, ਮਗਲੈਲ ਚੱਕਦਾ, ਇੰਜਣ ਤਾਂ ਹੈ ਨਹੀਂਗਾ। ਕਵਾੜ ਚ ਆ ਕੇ ਐਂ ਕਾਹਤੋਂ ਲੱਗਦਾ ਹੁੰਦਾ ਯਾਰ ਵੀ ਆਹ ਵੀ ਲੈ ਜਾਈਏ, ਆਹ ਵੀ ਲੈ ਜਾਈਏ, ਹਨਾ ਕਰਤੇ। ਲੈ ਵੀ ਕੱਢਤੀ ਕੁੱਤੀ ਕਪਾਹ ਚੋਂ। ਕਹਿੰਦੇ ਇੱਕ ਤਾਂ ਰੈਮ ਚੌੜੇ ਕਰਾਉਣੇ ਆ ਤੇ ਰੈਮ ਪਾਉਣੇ ਆ ਆਪਾਂ ਹੁਣ ਦੂਜੇ ਨੂੰ ਵੇਖਣ ਨੂੰ ਤਾਂ ਹੋ ਸਕਦਾ ਭੈੜੇ ਲੱਗਣ, ਪਰ ਹਿੱਸਾ ਨਹੀਂ ਬਦਲਣਾ ਪੈਣਾ। ਲਓ ਜੀ ਮਿੱਤਰ ਪਿਆਰਿਓ, ਕੱਲ੍ਹ ਜਾਣਾ ਸੀ ਏਰੀਆ ਦੇਖਣ ਤੇ ਮਜਬੂਰਨ ਹੀ ਛੱਡਣਾ ਪਿਆ ਪਾਣੀ ਕਿਸੇ ਦੇ ਸਿਰ ਤੇ। ਤੇ ਉਹਨੂੰ ਕਿਹਾ ਵੀ ਥੋੜ੍ਹਾ ਜਿਹਾ ਭਰ ਕੇ ਲਾਈ, ਕਿਉਂਕਿ ਕੋਈ ਦਾਣਾ ਰਹਿੰਦਾ ਹੋਇਆ ਤਾਂ ਨਾਲ ਉੱਗ ਆਊਗਾ। ਪਰ ਹਾਲਾਤ ਹੁਣ ਤੁਸੀਂ ਦੇਖ ਹੀ ਸਕਦੇ ਹੋ। ਇਹ ਇੰਨਾ ਵੀ ਸਲਾਹ ਵੀ ਸਾਰੇ ਗਈ ਆ ਵੀ ਬੈੱਡ ਉੱਤੇ ਪਾਣੀ ਨਹੀਂ ਚੜਿਆ। ਆਪਾਂ ਕਹਿ ਦਈਏ ਵੀ ਜਿੱਥੇ ਮੁੱਢ ਹੈ ਇਹਦੇ ਮੁੱਢਾਂ 'ਤੇ ਪਾਣੀ ਵੀ ਨਹੀਂ ਚੜਿਆ ਹੈਗਾ। ਆ ਜਿਵੇਂ ਦੇਖੋ ਤੁਸੀਂ ਵੀ ਨੇੜੇ ਨੇੜੇ ਪਾਣੀ ਜ਼ਰੂਰ ਗਿਆ। ਹਾਂ ਬਈ ਫੁੱਲ ਖਾਲੀ ਭਰੀ ਯਾਰ, ਮੁੱਕਦੀ ਗੱਲ ਫੁੱਲ ਖਾਲੀ ਭਰ ਕੇ ਲੱਗ ਗਿਆ ਪਾਣੀ, ਤਾਂ ਕਰਕੇ ਸਲਾਬ ਜਿਹੜੀ ਸਾਰੇ ਬੈੱਡ ਕਵਰ ਕਰ ਗਈ, ਵਿੱਚ ਵਿਚਾਲੇ ਦਾ ਜ਼ਿਆਦਾ ਕਰ ਗਈ। ਤੇ ਆਪਾਂ ਅੱਗੇ ਤਾਂ ਬਾਬੇ ਉਹ ਗੰਦ ਗੁੰਦ ਵਾਲੀ ਕਰਦੇ ਨਹੀਂ, ਪਰ ਐਤਕੀਆਂ ਵੀ ਦਿਖ ਰਿਹਾ ਸਾਲਾ, ਪਰ ਐਤਕੀ ਗੰਦ ਜਿਹਾ ਦਿਖ ਰਿਹਾ ਤੇ ਇਹਦਾ ਦੇਣੇ ਫਿਰ ਕੀ ਇਲਾਜ ਕਰੀਏ। ਤੇ ਇੱਕ ਇਹ ਹੁਣ ਤੇਰਾਂ ਚੌਦਾਂ ਦਿਨਾਂ ਦੀ ਹੋ ਗਈ ਤੇ ਦੂਜਾ ਪਾਣੀ ਇਹ ਤੇ ਲੱਗ ਗਿਆ। ਤੇ ਹੁਣ ਸਪਰੇਅ ਆ ਜਿਹੜੀ, ਮੈਂ ਸੋਚਦਾ ਵੀ ਇੱਕ ਵਾਰੀ ਮਾੜੀ ਜਿਹੀ ਨਰਮ ਮਾਰ ਦਈਏ, ਇਦੂ ਅੱਗੇ ਚੰਗੀ ਮਾਰ ਦਾਂਗੇ। ਕੇਰਾਂ ਫਿਰ ਵੇਹਣੇ ਆ, ਪ੍ਰੋਗਲੀਮ ਵਰਗੀ ਠੋਕ ਦਿੰਨੇ ਤੇ ਨਾਲ ਟਾਰਾ ਪਾ ਦਿੰਨੇ। ਤੇ ਉਸ ਤੋਂ ਬਾਅਦ ਆ ਜਿਹੜਾ ਆਪਾਂ ਅਗਲੇ ਹਫਤੇ ਜੋ ਫੇਰ ਸਿੱਲਾ ਹੋਇਆ ਕੰਮ ਪਾਣੀ ਲਾਇਆ ਦਸਾਂ ਦਿਨਾਂ ਨੂੰ, ਉਦੋਂ ਠੋਕਾਂਗੇ ਚੰਗੀ। ਉਦੋਂ ਨੂੰ ਪੱਤੇ ਵੀ ਚਾਰ ਚਾਰ ਕਰ ਜੂ, ਹੁਣ ਤਿੰਨ ਤਿੰਨ ਪੱਤੇ ਆ ਜੀ। ਤੇ ਆਹ ਵੇਖੋ ਸਲਾਹ ਵੀ ਹੈ ਇਹ, ਵੈਸੇ ਪਾਣੀ ਨਹੀਂ ਉੱਪਰ ਚੜਿਆ ਮਿੱਤਰੋ। ਇਹ ਇੰਨਾ ਪਾਣੀ ਕਦੇ ਲਾਇਆ ਨਹੀਂ ਸੀ ਆਪਾਂ ਤੁੰਨ ਕੇ, ਬਹੁਤ ਘੱਟ ਪਾਣੀ ਲਾਈਦਾ, ਪਰ ਐਤਕੀ ਚਲੋ ਗੈਰ ਹਾਜ਼ਰੀ ਦੇ ਵਿੱਚ ਕੰਮ ਹੋ ਗਿਆ, ਪਰ ਫੇਰ ਵੀ ਬਚਤ ਰਹਿ ਗਈ, ਕੋਈ ਨੁਕਸਾਨ ਤਾਂ ਇਹਦਾ ਹੈ ਨਹੀਂ। ਬਸ ਮਨ ਨੂੰ ਆਏ ਆ ਵੀ ਅੱਗੇ ਬਾਹਲੀ ਇਕੱਲੀ ਥੋੜ੍ਹੀ ਸਿੱਲ ਦਿੰਦੇ ਹੁੰਦੇ ਪੂਰੀ ਪੂਰੀ, ਜਿਵੇਂ ਆਹ ਇੱਥੇ ਤੁਹਾਨੂੰ ਦੇਖੋ ਆਹ ਖਾਲੀਆਂ ਸਹੀ ਲੱਗੀਆਂ। ਵੀਡੀਓ 'ਚ ਤਾਂ ਲੱਗੂਗਾ ਬਹੁਤ ਜ਼ਿਆਦਾ ਪਾਣੀ ਲੱਗ ਗਿਆ, ਪਰ ਬਚ ਗਏ। ਸਰੋਂ ਵੀ ਆਪਣੀ ਤਕਰੀਬਨ ਵਟਾਉਂਦੀ ਆਉਂਦੀ ਰੰਗ।
ਹੁਣ ਇੱਥੇ ਵਾਹੁਣ ਦਾ ਚਾਅ ਸਾਨੂੰ ਵੀ ਦਵਾ ਦਾ ਸਰੋਂ ਵੱਢੀਏ, ਇੱਥੇ ਪਾਈਏ ਖਲਾਰੇ, ਫਿਰ ਟਰੈਕਟਰ ਨਾਲ ਕਰੀਏ ਫੇਰ ਚੱਕ। ਮੱਕੀ ਵਾਲੇ ਦਿਨ ਵੀ ਬਹੁਤ ਕਾਹਲ ਸੀਗੀ, ਤੁਹਾਨੂੰ ਪਤਾ ਐਂ ਹੁੰਦਾ ਵੀ ਦਵਾ ਦਾ ਬੀਜੀ ਜਾਵੇ ਯਾਰ, ਮੁੜ ਕੇ ਝੋਨੇ ਵੇਲੇ ਨਾ ਲੇਟ ਹੋਊ ਕੰਮ। ਤੇ ਹੁਣ ਇਹਦੇ ਵਾਰੀ ਵੀ ਹੈ ਤਾਂ ਕਾਹਲ ਹੀ, ਪਰ ਕੋਈ ਗੱਲ ਨਹੀਂ, ਇੱਥੇ ਫੇਰ ਸਵਾਦ ਲਵਾਂਗੇ ਪੂਰੇ। ਗੇਅਰ ਨੇ ਪਿਛਲੀ ਵਾਰੀ ਵੀ ਪੰਜ ਛੇ ਹਜ਼ਾਰ ਰੁਪਈਆ ਲਾਇਆ ਜਿੱਥੋਂ ਇੱਥੋਂ ਵੈਲਡ ਕਰਿਆ ਵਿਆ ਵੇ। ਇਹ ਪਿਛਲੀ ਵਾਰੀ ਸੀਗਾ ਬੀਂਗਾ ਵੈਲਡ ਕਰੀਏ, ਇਹ 'ਚ ਫਰਕ ਸੀਗਾ, ਜਦੋਂ ਐਂ ਘਮਾਉਂਦੇ ਸੀ ਤਾਂ ਅੰਦਰੋਂ ਇਹਨੇ ਸਟਾਰ ਵੱਢਤੇ ਸੀ। ਇਹ ਸੰਗਰੀਏ ਤੋਂ ਕੰਮ ਕਰਾਇਆ ਜੀ। ਹੁਣ ਫੇਰ ਨਕਸ਼ਾ ਸਾਲਾ ਪਤਾ ਨਹੀਂ ਕਿਹਦੇ ਚ ਨਕਸ਼ਾ ਹੁਣ। ਇਹਨਾਂ ਦੇ ਗੁੱਲੀਆਂ ਗੱਲੀਆਂ ਲਵਾ ਦੇਣਾ ਵੇ ਪਾਈਪਾਂ ਦੇ ਕੱਲੀਆਂ, ਆਹ ਪੱਤੀ ਲਵਾਉਣੀ ਆ। ਹੂੰ
ਤਾਰ ਤਾਂ ਹੈ ਆ ਵੈਰ ਨੂੰ ਇਹ ਕਿਵੇਂ
ਵਾਇਰਿੰਗ ਹੀ ਖਤਮ ਆ ਫਿਰ, ਆ ਗਏ ਵਾਇਰਿੰਗ ਚ ਪਲੇ ਬਹੁਤ ਮਾਰੀ ਜਾਂਦਾ।
ਹੈਂ? ਤੇ ਦੋਵਾਂ 'ਚ ਹੀ ਫਿਰ ਪਲੇ।
ਦੋਵੇਂ ਹੀ ਖਤਮ ਹੋ ਜਾਣੇ ਫੇਰ ਹੀ ਅੰਦਰਲਾ ਬਾਹਰਲਾ। ਇਹਦਾ ਫਰਕ ਤਾਂ ਪੈਂਦਾ ਹੋਊ ਯਾਰ, ਹਨਾ ਬਈ?
ਕਿਵੇਂ ਫਰਕ?
ਬਈ ਆਹ ਹੁਣ ਇੱਧਰ ਆਪਣੀ ਕਿੰਨੀ ਜਗ੍ਹਾ ਐ, ਸੂਤਾ ਨਹੀਂ ਮਾਰਦੀ ਨੀ ਮਸ਼ੀਨ ਉਹਨਾਂ, ਹਨਾ?
ਪੁਰਾਣੇ ਘਰਾਂ ਇੱਕ ਅੱਧਾ ਵੀ ਲਈ ਆਪਾਂ ਦੂਜਾ ਜਾਂਦਾ।
ਰੈਂਚੜ ਲਿਆ ਕੀ ਜੀ ਕਰਦਾ ਤੇਰਾ। ਨਹੀਂ ਬਈ ਯਾਰ, ਫਰਕ ਤਾਂ ਪੈਂਦਾ ਹੀ ਆ, ਪੱਖਾ ਆਪਣਾ ਛੋਟਾ ਰਹਿ ਜਾਂਦਾ ਯਾਰ। ਮੈਂ ਨਾ ਇਹ ਇਹਦਾ ਪੱਖਾ ਤੇ ਆਪਣੇ ਲਈ ਤਾਂ ਸੇਮ ਹੈ ਬਈ ਯਾਰ।
ਇਹਦਾ ਫਰਕ ਹੋਊਗਾ ਬਾਈ, ਵੇਖ ਲੈ ਬਾਕੀ
ਫਿਰ ਯਾਰ ਆਹ ਪੱਖੇ ਆ ਪੈਣੇ ਸੀ ਆਪਣੇ ਰਾਜ ਵਾਲੇ ਯਾਰ, ਹੈਂ ਵੀਰੇ? ਇਹ ਇਹ ਇੱਥੇ ਪਏ ਆ ਬਈ, ਇੱਕ ਵੇਖ ਗਏ ਸੀ ਧਰ ਕੇ ਆਪਦੇ ਅੰਦਰ ਪਏ
ਇਹਦਾ ਸੌ ਵਿਚਾਰੜਾ ਸਾਈਜ਼ ਮਿਲਣਾ ਉਹ ਅੰਦਰ ਪਏ ਆ ਬਾਈ। ਇਹਦਾ ਸਾਈਜ਼ ਤਾਂ ਮੈਨੂੰ ਪਹਿਲਾਂ ਕਿੰਨਾ ਚੌੜਾ ਹੈ।
ਆ ਪੱਖੇ ਤੇ ਪੱਖਾ ਧਰ ਕੇ ਵੇਖ ਯਾਰ, ਆਪਣੇ ਪੱਖੇ ਛੋਟੇ ਪੈਂਦੇ ਆ ਯਾਰ। ਮੈਂ ਤਾਂ ਨਾ ਹੋ ਸਕਦਾ ਆਪਾਂ ਇਹਨਾਂ ਨੂੰ ਵੇਖ ਕੇ ਪੱਖਾ ਦੇਤਾ ਪੁਰਾਣਿਆਂ ਨੂੰ, ਤੇ ਪਿਛਲੀ ਵਾਰੀ ਵੀ ਪੱਖੇ ਆਪਣੇ ਛੋਟੇ ਹੀ, ਪਰ ਆਪਣੀ ਕਦੇ ਮਸ਼ੀਨ ਭਰੀ ਵੀ ਨਹੀਂ ਸੀ। ਇਹ ਵੀ ਗੱਲ ਆ, ਕਦੇ ਚੋਕ ਤਾਂ ਹੋਈ ਨਹੀਂ ਇਹ। ਲੈ ਇਹ ਨੇੜੇ ਤੇੜੇ ਨਹੀਂ ਜਾਂਦਾ ਇਹ। ਹਾਂ ਇਹ
ਇਹ ਤਾਂ ਥੋੜਾ ਜਿਹਾ ਤਾਂ ਇੰਚ ਇੰਚ ਹੀ ਵੱਧ ਆ।
ਇਹਦਾ ਜਮ ਸੈੱਲਾਂ ਤੇ ਆਉਂਦਾ ਵੇਖੀ, ਸੈੱਲਾਂ ਤੇ ਆ, ਫਿਰ ਸੈੱਲ ਵੀ ਨਹੀਂ ਆਉਂਦੇ ਹਨਾ। ਪੱਖਿਆਂ 'ਚ ਗੈਪ ਵਾਲਾ ਲੱਗਦਾ ਮੈਨੂੰ,
ਮੈਂ ਤੈਨੂੰ ਪੱਖੇ ਬੈਠਾ
ਪਰ ਹੋ ਸਕਦਾ ਆਪਣਾ ਤਜਰਬਾ ਹੈ ਨਹੀਂ ਇਹਦੇ ਬਾਰੇ। ਆਵੇ ਆਪਣੇ ਤਾਂ ਇੱਥੇ ਕਿੰਨਾ ਗੈਪ ਪਿਆ ਲੈ, ਟੇਢੀ ਉਂਗਲ ਪਾ ਲਾ, ਉਂਗਲ ਇੱਧਰ ਪਾ ਲਾ, ਉਹਦੇ ਸਾਲੀ ਦੇ ਉਂਗਲ ਪੈ ਨਹੀਂ ਸਕਦੀ। ਪਹਿਲਾ ਲੱਪਾ ਹੋਣ ਲੱਗਿਆ ਇੱਥੋਂ, ਅਗਲੇ ਐਂ ਕਹਿ ਦਿੰਦੇ ਵੀ ਬਹੁਤ ਚੱਲੀ ਆ ਨਾ।
ਲੱਪੇ ਤਾਂ ਪਹਿਲੇ ਸਾਲੀ ਗਏ ਨੇੜੇ, ਉਹ ਜਿਹੜੀ ਪਲੇਟ ਭੰਨਤੀ ਪਾੜਤੀ ਸੀ ਆਪਾਂ ਬਾਦੀ ਗੱਲ।
ਹਾਂ, ਉਹ ਇੱਕ ਉਹ ਵੱਜ ਪੈ ਗਈ। ਪੁਲੀ ਬਾਰਾਂ ਦਸ ਦੀ ਕਰਨੀ ਐ ਐਤਕੀ ਵੀਰੋ।
ਆਹ ਬਾਹਰ ਕੱਢਣਾ ਪੈਣਾ ਆਪਾਂ ਨੂੰ।
ਇੱਕ ਆ ਗੇਅਰ ਦਾ ਬਾਬੇ ਉੱਥੇ ਸੰਗਰੀਏ ਕੰਮ ਕਰਾਈ, ਉਹਨਾਂ ਨੇ ਲੋਕ ਲੂਕ ਢਿੱਲੇ ਛੱਡਤੇ ਸੀ, ਤੇ ਹੁਣ ਇਹਦਾ ਆਪਾਂ ਦੁਬਾਰਾ ਬੈਰਿੰਗ ਦੋਵੇਂ ਪਾਉਣੇ ਪਏ ਮੂਹਰੋਂ, ਉਹ ਕੰਮ ਹੋ ਗਿਆ। ਬਾਕੀ ਆਹ ਗੁੱਲੀਆਂ ਲਾ ਤੀਆਂ, ਆਹ ਨਵੀਆਂ ਪਾ ਤੀਆਂ ਜਿੰਨੀਆਂ ਕੁ ਘੱਟ ਸੀ। ਪਾਈਪਾਂ ਨਹੀਂ ਪਾਈਆਂ ਇੱਥੇ, ਆ ਗੁੱਲੀਆਂ ਬਣੀਆਂ ਬਣਾਈਆਂ ਸੁਰਾਖ ਵੱਜਣ ਵਾਲੀਆਂ ਆਈਆਂ, ਇਹਦੇ ਨਾਲ ਆਵੇ ਬੰਦ ਆ। ਇਹ ਹੁਣ ਘਸਦਾ ਹੀ ਨਹੀਂ, ਇਕੱਲੇ ਬੁਸ਼ ਪੈ ਕੇ ਸਰ ਜਾਇਆ ਕਰੂਗਾ। ਪਾਈਪਾਂ ਦਾ ਤਾਂ ਕੋਹੜ ਹੀ ਨਿਕਲ ਗਿਆ, ਇਕੱਲੇ ਬੁਸ਼ ਪਾ ਦਿਆ ਕਰਾਂਗੇ। ਤੇ ਫਿੰਗਰਾਂ ਆਪਾਂ ਨੂੰ ਤਕਰੀਬਨ ਆਏ ਸਾਲ ਪਾਉਣੀ ਪੈਂਦੀ ਹੈ, ਕਿਉਂਕਿ ਪੰਜ ਸੌ ਪਿਛਲੀ ਵਾਰੀ ਤੇ ਛੇ ਸੌ ਨੂੰ ਪਰਾਰ, ਬੱਤੀ ਤੇਤੀ ਦਿਨ ਮਸ਼ੀਨ ਪਿਛਲੇ ਉਦੋਂ ਪਹਿਲੇ ਸਾਲ ਚੱਲੀ ਸੀ, ਪਿਛਲੇ ਸਾਲ ਚੱਲੀ ਸਤਾਈ ਕੁ ਦਿਨ। ਤੇ ਬਲੇਡ ਆ ਜਿਹੜੇ ਤਕਰੀਬਨ ਸਾਰੇ ਨਵੇਂ ਪਾਉਣੇ ਪੈਂਦੇ, ਵਿਚਾਲੇ ਆ ਕੇ ਆਪਾਂ ਬਦਲ ਦਿੰਦੇ। ਤੇ ਜਿਹੜਾ ਜਾਲ ਹੈ, ਜਾਲ ਪਿਛਲੇ ਸਾਲ ਨਵਾਂ ਬਣਾਇਆ ਸੀ, ਐਤਕੀ ਆਪਾਂ ਜਾਲ ਦੇ ਇਕੱਲਾ ਗ੍ਰਾਈਂਡਰ ਲਵਾਤਾ। ਪਾਸਾ ਪਿਛਲੀ ਵਾਰੀ ਬਦਲਤਾ ਸੀਗਾ, ਥੱਲੜਾ ਪਾਸਾ ਤਾਂ ਕਰਤਾ ਸੀ। ਐਤਕੀ ਫਿਰ ਪਾਸਾ ਬਦਲੇ ਤੋਂ ਵੀ ਜਿਹੜਾ ਪਹਿਲੇ ਸੀਜ਼ਨ ਪਾਸਾ ਸੀ ਉਹ ਪਾਸਾ ਕਰਕੇ ਆਪਾਂ ਤੇ ਆ ਗ੍ਰਾਈਂਡਰ ਤੇ ਟੂਲ ਲਾਤਾ ਇਹਨਾਂ ਨੇ, ਉੱਤੋਂ ਕਿਰਾ ਸਾਫ਼ ਜੇ ਹੋ ਗਏ। ਦੂਜੇ ਨੰਬਰ ਤੇ ਆਪਣਾ ਕਹਿੰਦੇ ਲਪੇਟ ਜਿਹੜਾ ਇੱਥੇ ਲਿਆ ਕੇ ਲਾਉਣਾ ਉਹੀ ਔਖਾ, ਪਰੇ ਪਰੇ ਤਾਂ ਸੌਖਾ ਹੀ ਲੱਗ ਜਾਂਦਾ, ਪਰ ਇੱਥੇ ਲੱਗਿਆ ਹੁੰਦਾ ਤਾਂ ਲੋੜ ਨਹੀਂ ਸੀ। ਹੁਣ ਹੋਵੇ ਉੱਥੇ ਫਿਰ ਸਪੈਸ਼ਲ ਧਰਿਆ ਐਤਕੀ ਤਾਂ ਉਦੋਂ ਪਰੇ ਪਰੇ ਦਿਖਦਾ ਦਿਖਦਾ ਹੀ ਜਿੰਨਾ ਉੱਥੇ ਉੱਥੇ ਲਾ ਤੇ ਪਰਾਰ ਬਾਈ ਨੇ। ਹੁਣ ਇਹ ਕੰਮ ਥੋੜ੍ਹਾ ਜਿਹਾ ਸਰਫੇ ਨਾਲ ਕਰਤਾ। ਬਾਕੀ ਜਿਹੜਾ ਆਹ ਮੇਨ ਸਮੱਸਿਆ ਪੈਂਦੀ ਸੀ ਇਹਦਾ ਨਾ, ਇੱਥੇ ਐਂਡ ਆਉਂਦਾ ਇਹਦੇ ਜਗਤਜੀਤ ਦੇ ਐਂਡ ਆਉਂਦਾ ਇੱਥੇ, ਤੇ ਐਂਡ ਆ ਜਿਹੜਾ ਜਦੋਂ ਇਹਦੀ ਚਾਲ ਪਿਛਲੀ ਵਾਰੀ ਆਹ ਬੰਨ੍ਹਤਾ, ਇਹਦੇ 'ਚ ਵੀ ਪਲੇ ਸੀਗੀ, ਤੇ ਇਹਦੇ 'ਚ ਪਲੇ ਸੀ, ਤੇ ਇੱਥੇ ਹੁਣ ਆ ਕੇ ਐਸ ਵਾਲਾ ਪੁਰਜਾ ਲਾਇਆ ਬੈਰਿੰਗ ਵਾਲਾ ਦੋਵਾਂ ਦਾ। ਹੁਣ ਜਾਲ ਸਹੀ ਛਾਣੂਗਾ, ਅੱਗੇ ਛਣਾਈ ਨਹੀਂ ਕਰਦਾ ਜੀ। ਐ ਵੀ ਗੁਰਤੇਜ ਸਿਆ
ਲੇਅਰ ਦੂਰ ਵੀ ਬਹੁਤ ਪਿਆ ਯਾਰ।
ਆ ਗਏ ਉੱਥੇ ਪਿਆ ਤਾਂ ਬਹੁਤ ਕੁਛ ਆ, ਤੂੰ ਸ਼ੁਕਰ ਕਰ ਆਪਾਂ ਨੂੰ ਕਾਹੇ ਦੀ ਲੋੜ ਹੀ ਨਾ ਪਵੇ।
ਬਾਬਾ ਬੈਠਾ ਹੋਵੇ।
ਹੋਰ ਜੀ ਬਾਬਾ ਜੀ, ਪੁਲੀ ਲੈਣੀ ਬਾਬੇ ਅਸੀਂ ਤਾਂ ਬਾਬੇ ਕੋਲੇ ਚੱਲ ਗਏ, ਇੱਧਰ ਕਿੱਧਰ ਤੁਰੇ ਜਾਂਦੇ।
ਬਸ ਬਸ ਇਹਨੂੰ
ਬੈਲਟਾਂ ਬੁਲਟਾਂ ਸਾਰਾ ਕੁਛ ਐਕਸਚੇਂਜ ਕਰਨਾ ਹੋਵੇ ਤਾਂ
ਪੁਲੀ ਲੈਣੀ ਬਾਬਾ ਜੀ।
ਪੁਲੀ ਬਾਬਾ ਜੀ ਵਟਾਉਣੀ ਆ, ਸਾਡੇ ਚੱਕਰ ਮਿਲਾਉਣੇ ਟਰੈਕਟਰ ਦੇ।
ਕਿਹੜੀ ਹੈ?
ਇਹ ਪੁਲੀ ਤਾਂ ਸਾਡੀ ਬਹੁਤ ਚੰਗੀ ਰਹੀ ਨਾਲ ਜਗਤਜੀਤ ਦੀ ਸਪੇਸਰ ਵਾਲੀ ਹੈ, ਨਾਲ ਹੀ ਬੈਲਟਾਂ। ਨੌ ਨੰਬਰ ਆਈ ਹੈ, ਨੌ ਇੰਚੀ,
ਕਿਹੜੀ ਪਾਉਣੀ
ਦਸ ਨੰਬਰ ਦੀ
ਅਸੀਂ ਦਸ ਪਾਉਣੀ ਹੈ ਜੀ। ਸਵਾ ਦੋ ਇੰਚੀ ਬੋਰ ਆ ਨਾ ਸ਼ਾਫਟ ਦਾ।
ਗਿਆਰਾਂ ਨੰਬਰ ਹੁੰਦਾ ਉੱਥੇ ਪਈਆਂ ਪੁਲੀਆਂ ਵੇਖੋ ਮਾਰ।
ਹੈਗੀ ਆਪਣੀ ਨੰਬਰ।
ਬੰਦਾ ਨਹੀਂ ਕੋਈ ਅੱਜ? ਆਹ ਯਾਰ ਬਾਈ ਲੱਭ ਕੇ ਦੇ ਯਾਰ,
ਇਹ ਬੋਰ ਵਾਲੀ ਮਿਲੂ ਇੱਥੇ ਆਪਾਂ ਇੱਥੇ ਨਹੀਂ ਬੋਰ ਵਾਲੀ ਮਿਲਣੀ।
ਇਹ ਤਾਂ ਦੂਜੀ ਮਿਲੂ, ਆਹ ਚੀਜ਼ਾਂ ਮਿਲਣਗੀਆਂ ਫਿਰ।
ਗੋਟੀ ਦੀ
ਉਹ ਤਾਂ ਰੀਨਲ ਪੁਲੀ ਆਪਣੀ ਦਾ ਨਾ।
ਉਹ ਵੀ ਨੌ ਲਿਖਿਆ ਉਹਦੇ ਤੇ। ਨਹੀਂ, ਕਿੰਨੇ ਦਾ ਬਾਬਾ ਟਾਇਰ ਸਟਿੱਪਣੀ?
ਚਾਰ ਹਜ਼ਾਰ ਦਾ ਜਮਾ ਨਵਾਂ ਲੱਗਾ, ਲਾ ਕੇ ਲੈ ਜਾਓ।
ਚਾਰ ਹਜ਼ਾਰ ਦੀ। ਅੱਛਾ, ਉਹ ਲੱਗੀ ਮਸ਼ੀਨ ਦੇ ਨਾਲੋਂ ਚਾਰ ਹਜ਼ਾਰ ਦਾ, ਸਣੇ ਰੈਮ ਸਣੇ ਟਾਇਰ। ਠੀਕ ਆ, ਜੇ ਸਟਿੱਪਣੀਆਂ ਲੈਣੀਆਂ। ਤੇ ਆਹ ਬਾਬਾ ਜੀ ਕੀ ਸ਼ਾਫਟਾਂ ਪੰਗਾ ਇਹ?
ਸਾਰੀਆਂ ਸ਼ਾਪ
ਸਾਰੀਆਂ ਮਸ਼ੀਨਾਂ ਦਾ, ਵੱਡੀਆਂ ਛੋਟੀਆਂ ਦਾ ਮਿਲ ਜਾਂਦਾ ਆਪਣੇ ਕੋਲ ਸਭ ਦਾ।
ਸਭ ਦੀਆਂ ਮਿਲ
ਠੀਕ ਹੈ ਜੀ। ਬਾਬਾ ਬਾਬਾ ਤੇਰੀ ਦੁਕਾਨ ਲੱਭਣੀ ਥੋੜੀ ਜਿਹੀ ਔਖੀ ਹੈ ਯਾਰ ਹਨਾ।
ਦੁਕਾਨ ਹੀ ਆਉਂਦੇ ਆ ਸਾਰੇ ਬੰਦੇ ਆਪਣੇ, ਸਾਰੇ ਆਉਂਦੇ ਆ।
ਆਉਂਦੇ ਤਾਂ ਅਸੀਂ ਵੀ ਆਏ ਤਾਂ ਤਿੰਨ ਸਾਲ ਹੋ ਗਏ ਆਏ ਨੂੰ, ਅੱਜ ਮਸਾਂ ਹੀ ਆਏ ਲੱਭ ਲਵਾ ਕੇ ਜੇ, ਹੌਲੀ ਹੌਲੀ ਚੇਤਾ ਆਈ ਗਿਆ, ਇੱਧਰ ਗਏ ਸੀ, ਇੱਧਰ ਗਏ ਸੀ। ਨੈਟ ਨੁੱਟ ਤੇ ਵੀ ਚਾੜਦੇ ਯਾਰ ਆਪਦੀ ਲੋਕੇਸ਼ਨ, ਫਿਰ ਅਗਲਾ ਲਈ ਕਿਸੇ
ਲੋੜ ਹੀ ਪੈਂਦੀ, ਸਾਰਿਆਂ ਨੂੰ ਪਤਾ ਯਾਰ ਨੈਟ ਸਾਰ।
ਆਏ ਤਾਂ ਬਾਈ ਯਾਰ ਪਤਾ ਕਈ ਵਾਰੀ ਬੰਦਾ ਦੂਰੋਂ ਆਉਂਦਾ ਯਾਰ ਬਾਬਾ।
ਨਹੀਂ, ਰਾਜਸਥਾਨ ਤੱਕ ਸਭ ਦੂਰ ਦੂਰ ਹੀ ਆਉਂਦੇ ਮੇਰੇ ਕੋਲ।
ਅੱਛਾ, ਰਾਜਸਥਾਨ ਦਾ ਹੀ ਬੰਦੇ ਆਏ ਨੇ, ਕੰਮ ਬਾਹਲਾ ਪੁਰਾਣਾ ਹੈ।
ਮੇਰਾ ਪੁਰਾਣਾ ਕੰਮ ਵਾਲਾ ਪੁਰਾਣਾ ਨਾ ਮੇਰਾ,
ਠੀਕ ਆ ਬਾਬਾ ਜੀ, ਤਾਂ ਉਦੋਂ ਜੰਮੇ ਹੀ ਹੋਵਾਂਗੇ ਜਦੋਂ ਤੋਂ ਕੰਮ ਕਰਨ ਲੱਗ ਗਿਆ ਹਨਾ।
ਮੈਂ ਸਨ ਬੱਤਰ ਦਾ।
ਬਹੱਤਰ ਦਾ? ਅਸੀਂ ਤਾਂ ਅਠਾਨਵੇਂ ਆ, ਛਿਆਨਵੇਂ ਵਾਲੇ ਆ। ਹਾਂ,
ਕਸਨੇ ਜਮਾ ਨਟ
ਇਹ ਟੈਂਕ ਕਾ ਉਹ, ਹਾਂ ਤੇਲ ਨੂੰ ਹਨਾ ਰੱਖ ਵੀ ਮਗਰ ਮਸ਼ੀਨ ਤੇ ਦੇਈਏ ਆ ਇੱਥੇ ਮੂਹਰਲੇ ਪਾਸੇ।
ਮੋਟਰਸਾਈਕਲ ਮਾਰ ਦਿੱਤਾ ਰਾਂ। ਹੈਲੋ, ਠੀਕ ਆ, ਵਧੀਆ ਜੀ।
ਨਹੀਂ ਡੋਲ ਆਪਾਂ ਆਪ ਵੀ ਨਹੀਂ ਲੱਭਦੇ ਯਾਰ। ਆ ਵੇ ਪਈ
ਮੈਂ ਤਾਂ ਫਿਰ ਦੂਰ ਤੋਂ ਦੇਖ
ਹੈਂ,
ਹਨਾ, ਆ ਸਾਲਿਆ ਰੀਨਲ ਪੁਲੀ ਵੀ ਤੇ ਵੱਟੇ ਦੇਣ ਦਾ ਇਹਦਾ ਕੀ ਆਪਾਂ ਨੂੰ ਫਿਰਦੀ ਰੂ ਨਾਲ।
ਪਾ ਪਾ ਕੇ ਲੱਭ ਲੱਭ ਟਾਇਰ ਲਿਆ ਕੇ।
ਇਹ ਮੈਨੂੰ ਛੋਟੇ ਹੀ ਲੱਗਦੇ ਆ।
ਨੌ
ਚੱਲ ਕਮੈਨ ਲੈਣੇ।
ਦੂਜੇ ਨੂੰ ਕਰ ਲੈਣ, ਤੁਸੀਂ ਆਏ ਨਹੀਂ, ਮੈਂ ਕਿਹਾ ਦੂਜੇ ਨੂੰ ਕਰ ਲਈ।
ਆਹ ਛੋਟੀ ਆ ਬਾਈ ਯਾਰ।
ਗੇਅਰ ਗੂਰ ਵੀ ਪਏ ਆ ਬਾਬੇ। ਉਹ ਇਹ ਹੈਗਾ ਜੀ ਬਾਬਾ ਦਰਸ਼ਨ ਕਵਾੜੀਆ, ਦਰਸ਼ਨ ਕਵਾੜੀਆ ਦੇ ਨਾਂ ਤੇ ਕੋਟਕਪੂਰਾ ਆ ਕੇ ਤੁਸੀਂ ਫਰੀਦਕੋਟ ਰੋਡ ਤੋਂ ਪੁੱਛ ਸਕਦੇ ਹੋ। ਪੁਲ ਦੇ ਨੇੜੇ ਆ ਕੇ, ਜਿਹੜਾ ਫਰੀਦਕੋਟ ਦਾ ਰੋਡ ਤੇ ਨਵਾਂ ਪੁਲ ਬਣਿਆ ਲੈਣ ਵਾਲਾ, ਗੱਡੀ ਦੀ ਲੈਣ ਵਾਲਾ, ਉੱਥੋਂ ਆਪਾਂ ਪਹਿਲਾਂ ਵੀ ਵਿੱਚ ਦੇ ਕੇ ਪੁਲੀਆਂ ਵਟਾ ਕੇ ਲਿਜਾ ਸਕਦੇ ਹੈ। ਨੌ ਦੀ ਆ,
ਨਹੀਂ, ਆਪਣੇ ਪੂਰੀ ਚੌੜੀ ਵਾਲੀ।
ਚੌੜੀ ਆ। ਤੇ ਆ ਆ ਕਿੰਨੇ ਦੀ ਆ? ਗਿਆਰਾਂ ਦੀ ਆ। ਇੱਥੋਂ ਸਾਰੀਆਂ ਵੇਖ ਲਈਆਂ ਤਕਰੀਬਨ,
ਹੂੰ,
ਹੁਣ ਉਹਨਾਂ ਦਾ ਵੱਟਾ ਸੱਟਾ ਕਰਨਾ ਪਊਗਾ। ਨਾਲ ਦੇ ਕੇ ਪੁਲੀ ਪੰਜ ਸੌ, ਜੇ ਕੱਲੀ ਪੁਲੀ ਲੈਣੀ ਆ ਤਾਂ ਹਜ਼ਾਰ ਦੀ ਜਿਹੜੀ ਆਪਾਂ ਲੈ ਰਹੇ।
ਹੋਰ ਨਹੀਂ ਹੋਣਾ ਕੋਈ?
ਆਪ ਲੱਭ ਲਈਏ ਕਿਤੋਂ ਯਾਰ ਮੈਂ ਤਾਂ ਨਾ।
ਨਹੀਂ ਨਹੀਂ, ਅੱਠ ਸੱਤ ਦਾ ਫੋੜਨਾ ਗਰਮਾ।
ਹਾਂ, ਰੈਮ ਟਾਇਰ ਵੀ ਪਏ ਆ ਬਾਈ।
ਪੈਂਤੀ ਤਾਂ ਦੇਣੀ ਉਹਦੇ ਨਾਲ ਟਿੱਪਣੀ ਆਪਾਂ ਨੂੰ।
ਸਟਿੱਪਣੀ ਆ ਪਰ ਆਪਣਾ ਬਾਈ ਉੱਥੇ ਦੋ ਘੰਟੇ ਮਰ ਗਏ ਸੀ ਹਨਾ।
ਟਿੱਪਣੀ ਨਾਲ ਚੱਲਾਂਗੇ ਤੇ ਕਾਰ ਖੁਰ ਲਿਆਏ ਨਾ ਇਹਨੂੰ।
ਹਾਂ, ਸਟਿੱਪਣੀ ਯਾਰ ਚਾਹੀਦੀ ਆ ਅਸਲ 'ਚ ਬਈ, ਕੋਈ ਸ਼ੱਕ ਨਹੀਂ ਯਾਰ।
ਟਿੱਪਣੀ ਤਾਂ ਜ਼ਰੂਰੀ ਆ ਆਪਾਂ।
ਸਰਦਾਰਾਂ ਰਾਹ 'ਚ ਖਤਮ ਹੋ ਗਈ ਓਏ।
ਆਹ ਸਿੱਪਾ ਆਹ ਟਿੱਪਣੀ ਰਹੂਗਾ ਆਪਾਂ।
ਆਹ ਚੰਗੀ ਆ ਨਾ, ਟਾਇਰ ਵਧੀਆ ਪਿਆ ਯਾਰ ਹਨਾ।
ਨਵਾਂ ਹੀ ਆ ਟਾਇਰ ਹਨਾ।
ਮਾਡਲ ਪੜ੍ਹ ਟਾਇਰ ਦਾ ਕਿੰਨਾ ਉੱਤੇ,
ਮਾਡਲ ਦੇਸੀ ਕੰਪਨੀ ਦੀ ਆ।
ਕੰਪਨੀ ਤਾਂ ਦੇਸੀ ਹੋ ਗਈ। ਇੱਥੇ ਪੜ੍ਹ ਕਿਤੇ ਲਿਖਿਆ ਆ ਰਿਹਾ ਇੱਕੀ ਆ ਨਾ, ਇੱਕੀ ਮਾਡਲ ਟਾਇਰ ਆ।
ਉਹ ਬਥੇਰੇ ਪਏ ਇਹਦੇ
ਜਿਹੜੀ ਮਰਜ਼ੀ ਲੈ ਲਓ, ਆਂਦਾ ਪੈਂਤੀ ਚਾਰ ਸੌ ਚਾਰ ਹਜ਼ਾਰ ਚ। ਚੱਲ ਫਿਰ ਵੇਖ ਲੈਨੇ ਚਾਰ ਹਜ਼ਾਰ ਚ। ਇੱਕ ਤਾਂ ਜ਼ੁਕਾਮ ਲੱਗਿਆ, ਤੁਹਾਨੂੰ ਵੀ ਲਾਵਾਂਗੇ ਆਵਾਜ਼ ਤੋਂ ਹੀ। ਰਿਮ ਤਾਂ ਬਹੁਤ ਸਾਫ਼ ਪਿਆ ਵਾ ਯਾਰ, ਚੰਗੇ ਆ ਬਾਹਲੇ ਸਾਫ਼।
ਡੰਗੇ।
ਹਾਂ ਵਧੀਆ ਚੱਲਦਾ ਬਈ ਇੰਜਣ ਉਂਜਣ।
ਹੈਂ
ਸੱਠ ਪੈਂਹਠ ਹਜ਼ਾਰ ਦਾ ਹੀ ਆ ਯਾਰ, ਟਾਇਰ ਹੀ ਬਹੁਤ ਵਧੀਆ ਪਏ ਆ ਯਾਰ। ਐਮ ਆਰ ਹੈ ਪੈਂਹਠ ਹਜ਼ਾਰ ਦਾ ਲਿਆ
ਪੈਂਹਠ ਹਜ਼ਾਰ ਦਾ ਲਿਆ।
ਸਾਨੂੰ
ਆ। ਮਗਲੈਲ ਚੱਕਦਾ, ਇੰਜਣ ਤਾਂ ਹੈ ਨਹੀਂਗਾ ਤੇ ਟਾਇਰ ਟੂਰ ਹੈਗੇ ਸੀ। ਹੁਣ ਇਹ ਸਾਰਾ ਬਈ ਕਵਾੜ ਹੋ ਜੂ। ਹੈਂ
ਹਾਂ, ਹੋਰ ਦੋ ਘੰਟਿਆਂ ਨੂੰ ਖਤਮ।
ਠੀਕ ਹੈ ਯਾਰ,
ਤਾਰ ਤੂੜਾ
ਕੰਮ ਮਾੜਾ ਨਹੀਂ ਮੇਰਾ ਕਬਾੜ ਦਾ ਚਲਾ
ਕਵਾੜ ਦਾ ਚਲਾ ਲਈਏ ਕੰਮ, ਆਪਾਂ ਤਾਂ ਬਹੁਤ ਚਲਾ ਲਏ।
ਇਹ ਨੇ ਜਸਕਰ ਵਾਲੇ ਕਿਤੇ ਖੂੰਜੇ ਚਲਾ ਕੇ
ਆਵੇ ਆ ਸਾਰਾ ਚੈਸੀ ਵੀ ਹੈਗੀ ਆ, ਰੇਹੜੀ ਤੇ ਲਾਉਣਾ।
ਚਲਾ ਜਾਂ ਨਾ
ਚੱਲ ਬਾਈ ਯਾਰ, ਆਹ ਵੇ ਪੈਪ ਕੇ ਘਰੋਂ ਤਾਂ ਮਸ਼ੀਨ ਕੋਲੇ ਆਏ ਸੀ, ਘਰੋਂ ਤਾਂ ਮਸ਼ੀਨ ਤੋਂ ਥੋੜਾ ਜਿਹਾ ਵੀਹ ਕਿਲੋਮੀਟਰ ਗਾਂਹ ਕੋਟ ਆ ਗਏ। ਕੋਟੋਂ ਵੀ ਗਾਂਹ ਦੀ ਗਾਂਹ ਹੁਣ ਪੰਜ ਗਰਾਈ ਜਾਣਾ, ਪੰਜ ਗਰਾਂਗੋਂ ਫੇਰ ਗਾਂਹ ਸੇਖੇ ਜਾਣਾ। ਇੰਨੀ ਵਾਟ ਦਾ ਪ੍ਰੋਗਰਾਮ ਬਣ ਗਿਆ। ਚੱਪਲਾਂ ਜੀ ਸੇਕ ਪਿਆ ਮਾਰਦਾ, ਇਹ ਤਾਂ ਮਸ਼ੀਨ ਚਲਾਉਣੀ ਉਦੋਂ ਕੀ ਬਣੂਗਾ ਯਾਰ। ਵਿਆਹ ਵੀ ਜੀ ਵੜਦੀ ਆ, ਇੱਕ ਸਰੀਰ ਲੋ ਮਾਰੀ ਜਾਂਦਾ। ਹੋਰ ਆ ਲੰਮੀ ਰੇਸ ਦੇ ਘੋੜੇ ਅੱਜ ਖਿੱਚਦੇ ਆਪਾਂ, ਤੇਲ ਤੂਲ ਵੀ ਪਾ ਲਏ ਬਾਬੇ ਆਪਾਂ। ਲਾਲਚ ਆ ਗਈ ਸੋਈ ਆਪਣੀ। ਸਪੀਡ ਇਹਦੀ ਚਾਲੀ ਦੀ ਐ, ਇਦੋਂ ਬਾਅਦ ਤਾਂ ਧੱਕੇ ਮਾਰਦਾ ਜਾਂ ਫਿਰ ਫੁੱਲ ਤੇ ਸਹੀ ਤੁਰਦਾ, ਪੰਜਾਹ ਸੱਠ ਤੇ ਨਹੀਂ ਤੁਰਦਾ ਇਹ ਸਾਲਾ। ਲੈ ਵੀ ਜੱਟਾਂ ਦੇ ਆਲੂ ਕਿਉਂ ਹੈ, ਵਾਹਣ ਦਾ ਥੋੜਾ ਹੀ ਲੱਗਦਾ ਯਾਰ। ਸੇਖਾ ਪਿੰਡ ਆ ਗਿਆ ਬਾਬੇ। ਨਹੀਂ ਨਹੀਂ, ਉਹ ਮੱਕੀ ਬੀਜਤੀ ਅਗਲਿਆਂ ਨੇ, ਆਹ ਪੱਟਣ ਵਾਲੇ ਹੀ ਪਏ ਆਏ। ਫੋਲੋ ਕਰਦੇ ਆ ਆਪਾਂ ਇਹ ਬਾਈ ਤਗੜੇ ਬਾਈ ਹੋਰਾਂ ਨੂੰ। ਆ ਵੇਖ ਬਹੁਤ ਏਰਕਾ ਲਾਈ ਆਲੂਆਂ ਦਾ। ਚੱਲ ਵੀ ਬੂ ਲੈਣਾ ਤਾਂ ਗਰੀਬਾ ਲੈ ਲਈਏ ਕੋਈ
ਆ ਕੇ ਵੀ ਬਾਹਰ
ਕਿੱਲਾ ਥਾਂ ਦਾ ਬਾਈ ਇਹਦੇ ਹੱਥ ਛੱਡੀ ਜਾਂਦਾ। ਕਰੇ ਮਹਾਰਾਜ ਤਰੱਕੀ, ਆਪਾਂ ਵੀ ਐਂ ਚੱਬ ਕੱਢਦੇ ਆਂ ਬੀਜ ਵਾਲੇ। ਮੱਕੀ ਬੜੀ ਸੋਹਣੀ ਉਗਰੀ ਬਾਗਾਂ ਦੀ ਹਨਾ, ਬੈੱਡ ਵੀ ਬੜਾ ਵਧੀਆ ਯਾਰ ਆ।
ਬਾਹਰ ਬੰਦੇ ਆ
ਬਹੁਤ ਆਲੂ ਆਲੂ ਵੀ ਭਰਾਵਾ ਵੇਖ, ਇਹ ਵਾਹਣਾ ਦਾ ਫਰਕ ਆ ਬਈ। ਵੇ ਬਰੀਕ ਵਾਹਣ ਬਣਿਆ ਉਹ ਵੇ ਅਗਲਿਆਂ ਦਾ ਸੋਲਾਂ ਫੁੱਟਾ ਵੀ ਖੜਾ, ਕੋਠੀਆਂ ਵੀ ਚੰਗੀਆਂ ਹੀ ਉਤਰਦਾ ਸਾਰਾ। ਆ ਵੇਖ ਮੱਕੀ ਮੁੱਕੀ ਨਾਲ ਦੀ ਨਾਲ ਬੀਜੀ ਜਾਂਦੇ ਆ ਬਈ। ਆਪਾਂ ਤਾਂ ਇੱਕ ਪਾਸੇ ਉਲਝ ਜਾਣਾ ਸੀ। ਠੀਕ ਆ ਯਾਰ ਬਾਈ ਬਹੁਤ।
ਤਾਂ ਬਹੁਤ ਲੰਬੀ
ਹਾਂ ਲਾ ਮੱਕੀ ਦੀ ਬਹੁਤ ਬਾਈ, ਢਾਈ ਕਿੱਲੇ ਹੋਊ, ਤਿੰਨ ਕਿੱਲੇ ਨਹੀਂ, ਤਿੰਨ ਕੁ ਕਿੱਲੇ ਲਾਸਟ ਆ। ਤਿੰਨ ਕਿੱਲੇ ਲਾਮ ਸਿੱਧਾ ਹੀ ਆ ਪਾਣੀ ਬਈ।
ਆ ਨੇੜੇ ਕਰ
ਆ ਬਈ ਕੱਪ, ਹਾਂ ਤੂੜੀ ਦੇ ਕੱਪ ਬਹੁਤ ਟੱਕਰੇ ਦੇ ਹੈ ਵੀ ਲੰਮੇ, ਡੂਢ ਡੂਢ ਕਿੱਲੇ ਦੀ ਉਸਰੀ ਦੇ ਆ। ਪਈ ਵੀ ਬਹੁਤ ਆ ਜੇ ਤੂੜੀ ਬਈ, ਹਜੇ ਵੇਚੇ ਨਹੀਂ ਆਵੇ ਜੱਟਾਂ ਨੇ, ਇਹਦਾ ਗਾਹ ਹੀ ਵੇਚਣ ਜਾਣਾ। ਸਰਪੰਚ ਸੁਖਦਰਸ਼ਨ ਸਿੰਘ ਸੇਖਾ ਕਲਾਂ, ਅਠਾਨਵੇਂ ਇੱਕ ਪੰਤਾਲੀ ਇੱਕੀ ਪੰਜ ਇਕਿਆਸੀ ਹੈ। ਚਾਰ ਪੈ ਮੋਟਰਸਾਈਕਲ ਤੇ ਆ ਗਿਆਰਾਂ ਵਾਲਾ ਨਾ ਬੰਦਾ ਆਰਾਮ ਨਾਲ ਵੇਂਦਾ ਜਾਂਦਾ, ਕਾਰ ਤੇ ਤਾਂ ਅੱਸੀ ਨੱਬੇ ਤੇ ਲੰਘ ਜਾਂਦਾ ਬੰਦਾ ਮਿੰਟੋ ਮਿੰਟ ਹੀ। ਆਹ ਵੇਖ ਲੈ, ਆਹ ਢਾਲ ਜੀ ਨੀ ਵੇਖੀ ਸੀ ਆਪਾਂ ਤਾਂ। ਲੈ ਥੱਲੇ ਬਾਈ ਦੀਆਂ ਦੁਕਾਨਾਂ ਮੈਨੂੰ ਲੱਗਦਾ ਹਨਾ, ਕੋਆਪਰੇਟ ਬੈਂਕ ਬੂੰਕ ਯਾਰ, ਪਿੰਡ ਐਡਵਾਂਸ ਹੀ ਬਹੁਤ ਆ ਬਾਈ ਯਾਰ ਹਨਾ। ਆ ਮੰਨ ਕੇ ਕਿੱਡਾ ਸੋਹਣਾ ਪਿੰਡ ਸੀ ਲੈ, ਉਹ ਵੇਖ ਤਾਂ ਕਾਰ ਚੜਦੀ ਹਨਾ, ਥੱਲੇ ਸੁਸਾਇਟੀ ਆ। ਨਹੀਂ ਨਹੀਂ ਕਿਰਾਏ ਤੇ ਜਾਂਦੇ ਹੋਣੇ ਵੀ ਸੰਦ। ਆ ਵੇ ਇੱਥੇ ਸੱਚ, ਹਾਂ ਇੱਥੇ ਮੈਂ ਆਇਆ ਗੋਲ ਗੱਪਾ ਲਾ ਬਾਈ ਵਿਚਾਰਾ ਆਖੂਗਾ ਕਦੇ ਜੀ ਬਾਈ ਯਾਰ ਇੱਥੇ ਕਵਾੜੀ ਆ ਬਾਈ ਯਾਰ। ਬਹੁਤ ਬੰਦੇ ਕਹਿਣਗੇ ਨਾ ਕਿ ਨਵੀਂ ਲੈ ਕੇ ਪਾ ਦਿਓ, ਆਏ ਕਰ ਲਓ, ਪਰ ਆਖੀ ਦਾ ਚਾਰ ਰੁਪਈਏ ਬਚ ਜਾਣ।
ਯਾਰ
ਚੱਲ ਇਹਨਾਂ ਚੋਂ ਇੱਕ ਤਾਂ ਹੈ ਨੀਗਾ ਬਾਈ,
ਹਾਂ ਲਾਵਾਂਗੇ।
ਲਾਉਣਾ ਹੀ ਬਣਾ। ਛਾਵੇਂ ਠਾਲਦੇ ਯਾਰ ਪਹਿਲਾਂ ਤਾਂ, ਉਹਦਾ ਤਾਂ ਨਹੀਂ ਕੁਛ। ਪੁਲੀਆਂ ਹੀ ਪੁਲੀਆਂ ਚੱਕੋ ਸੇਖਾਂ ਕਲਾਂ, ਦਸ ਦੀ ਅੱਖਾਂ ਨਾਲ ਮੈਂ ਉਹ ਪਈ ਹਰੀ, ਚੁੱਪ ਕਰਕੇ ਚੱਕ ਲਾ। ਬਹੁਤ ਸਮਾਨਾ ਪਿਆ ਹੁੰਦਾ ਨਾ ਯਾਰ ਕਬਾੜ ਚ ਆ ਕੇ, ਐਂ ਕਾਹਤੋਂ ਲੱਗਦਾ ਹੁੰਦਾ ਯਾਰ ਵੀ ਆਹ ਵੀ ਲੈ ਜਾਈਏ, ਆਹ ਵੀ ਲੈ ਜਾਈਏ ਹਨਾ। ਕਰਤੇ ਦਸ ਹੀ ਆ ਆਪਣੇ ਦੇ ਬਰਾਬਰ ਰੱਖ ਲਾ ਆਪਾਂ। ਉੱਤੇ ਲਿਖਿਆ ਤਾਂ ਹੈ, ਇਧਰ ਕੀ ਲਿਖਿਆ? ਪੁਲੀ ਤਾਂ ਲੱਭ ਗਈ ਦਸ ਵਾਲੀ ਤੇ, ਪਰ ਆਪਾਂ ਰੀਨ ਵਾਲੀ ਲੱਭਦੇ ਆਹ। ਭੇੜ ਪਹਿਲਾਂ ਤਾਂ ਟੂਲਾਂ ਹੀ
ਤੁਸੀਂ ਫੋਟੋ ਨਹੀਂ ਬਣਾਈ।
ਉਹ ਬਈ ਆਪਣੀ ਰੀਨਲ ਜਗਤ ਜੀਤ ਵਾਂਗੂ ਉਹੀ ਵੇਖੀ ਹੋਣੀ ਬਾਈ ਨੇ ਪਹਿਲਾਂ। ਉਹ ਤਾਂ ਗਿਆਰਾਂ ਹਨਾ, ਪੈਸੇ ਤਾਂ ਲਾਉਣੇ ਸਾਫ਼ ਜੀ ਤੇ ਲਾ ਲੱਗ ਜਾਣਾ ਵਧੀਆ ਹੈ ਨੀ ਹਨਾ। ਆਹ ਸਰਦਾਰੀ ਕੈਨੇਡਾ 'ਚ ਮਿਲੂ। ਅੱਠ ਸੌ ਰੁਪਈਏ 'ਚ ਸੀ ਬਹੱਤਰ ਬੈਲਟਾਂ ਦੇ ਕੇ, ਨਾਲ ਤਿੰਨ ਤੇ ਨਾਲ ਪੁਲੀ ਦੇ ਕੇ ਤੇ ਲਿਆਂਦਾ ਆਪਾਂ ਸੈੱਟ। ਬਸ ਫਾਈਨਲ ਆ, ਤਾਂ ਹੀ ਬਾਹਰ ਕੱਢਤੀ। ਅੱਛਾ ਲੈ ਬਾਬੇ, ਇੱਕ ਟੈਨਸ਼ਨ ਹੋਰ ਪੈ ਗਈ। ਆਪਣਾ ਮਿੱਤਰ ਕਹਿੰਦਾ ਯਾਰ ਪਾਣੀ ਦਾ ਦਬਾਅ ਮੰਨ ਰਿਹਾ, ਕਿਉਂਕਿ ਕੱਸੀ ਦਾ ਪਾਣੀ ਲੱਗਿਆ ਨਹੀਂ, ਪਾਣੀ ਹੈਗੇ ਏਰੀਏ ਦੇ ਨਰਮ ਥੱਲੋਂ। ਬਾਕੀ ਹੁਣ ਤੁਸੀਂ ਦੱਸੋ ਕੀ ਲੱਗਦਾ। ਐਂ ਜੇ ਖੜਾ ਜੇ ਤਾਂ ਪੰਦਰਾਂ ਦਿਨਾਂ ਦਾ ਹੋ ਗਿਆ ਅੱਜ ਬਿਜਾਈ ਤੋਂ। ਕੇਰਾਂ ਅੱਜ ਸਪਰੇਅ ਮਾਰਦੇ ਆ ਕੋਰਾਜਨ ਤੇ, ਕੋਰਾਜਨ ਤੇ ਵਿੱਚ ਡਾਈ ਘੋਲੀ ਆ ਤੇ ਯੂਰੀਆ ਆ, ਦੋ ਚੀਜ਼ਾਂ, ਬਾਕੀ ਕੋਰਾ ਅਟਾਰਾ ਚਾਰ ਹੋ ਗਈਆਂ। ਇੱਕ ਤਾਂ ਥੋੜਾ ਜਿਹਾ ਜ਼ੁਕਾਮ ਜ਼ੁਖੂਮ ਜਿਹਾ ਲੱਗਿਆ ਪਿਆ ਤੇ ਬੜਾ ਔਖਾ ਜਿਹਾ ਲੱਗ ਰਿਹਾ ਇਹ ਤਾਂ ਸਪਰੇਅ ਕਰਨੀ। ਗਰਮੀ ਬੜੀ ਹੋ ਗਈ ਯਾਰ, ਡੀ ਏ ਵੀ ਤਾਂ ਕੋਲ ਚੱਲੀ ਲੱਗਦਾ, ਮੌਕੇ ਤੇ ਘੁਲਣੀ ਪਈ ਆ, ਮਾੜੀ ਮੋੜ ਘੁਲ ਜੂਗੀ। ਚਲੋ ਹੁਣ ਡਰ ਜਿਹਾ ਪੈ ਗਿਆ ਯਾਰ ਬਈ ਉੱਠਣ ਵਾਲੀ ਮਾਕਣ। ਮੈਂ ਬਾਬੇ ਉਹ ਕੰਮ ਤਾਂ ਚਲਾਦਾ ਪਰ ਜ਼ੋਰ ਬੜਾ ਲੱਗਦਾ ਤੁਰਨ ਤੇ, ਮਿੱਟੀ ਬਾਹਲੀ ਪੋਲੀ ਆ। ਤੇ ਇੱਕ ਆ ਚਾਰਾਂ ਵਾਲੀ ਲਿਆਏ, ਪਰ ਮੈਂ ਤਾਂ ਨਾ ਛੀਆਂ ਸੱਤਾਂ ਵਾਲੀ ਚਾਹੀਦੀ ਹੈ, ਐਂ ਦਾ ਕੰਮ ਨਿਬੜਿਆ ਹੀ ਪਿਆ। ਇੱਕ ਆਪਦੀ ਸਿਹਤ ਨਹੀਂ ਠੀਕ, ਜਮਾਂ ਉੱਤੇ ਸੜਦੇ ਆਉਂਦਾ ਬੂਮ ਵਾਂਗੂ। ਪਤਾ ਨਹੀਂ ਆਉਣ ਜਾਣ ਕਰੂਗੀ ਕਿ ਨਹੀਂ ਡਰਮੇ। ਆਲੂਆਂ ਵੇਲੇ ਵੀ ਮਿੱਤਰੋ ਆਪਾਂ ਬਾਰਾਂ ਡਰਮੀਆਂ ਹੀ ਲਾਉਂਦੇ ਦੋ ਕਿੱਲਿਆਂ ਤੇ, ਛੇ ਡਰਮੀਆਂ ਵੱਡੀਆਂ ਲਾਉਂਦੇ ਸੀ, ਪਰ ਇਹਦੇ ਤੇ ਹੁਣ ਆਪਾਂ ਤੇਰਾਂ ਡਰਮੀਆਂ ਦਾ ਘੋਲਿਆ ਤੇ ਸੌ ਰਾ ਬਣਦਾ ਆ, ਛਿਆਨਵੇਂ ਉਰੇ ਬਣਦੇ ਆ ਤੇ ਬਾਹਰੋਂ ਅੱਠ ਹੀ ਜਿਵੇਂ ਛਿਆਨਵੇਂ, ਤੇ ਇੱਕ ਗੇੜੇ 'ਚ ਅੱਠ ਕੱਢਦੀ ਆ। ਜਿਵੇਂ ਚਾਰ ਆਪਾਂ ਹੁਣ ਲਈ ਜਾਂਦੇ ਹਾਂ ਤੇ ਬੈੱਡ ਦੇ ਇੱਕ ਉਧਰ ਇੱਕ ਉਧਰ, ਆਈਂ ਉਹ ਉੱਥੇ ਗਿਆ ਸੀ, ਇੱਕ ਬੈੱਡ ਛੱਡਣਾ ਚਾਰਾਂ ਵਾਲੀ ਤੇ, ਤੇ ਪਾਣੀ ਉਹੀ ਪੈ ਜਾਣਾ ਇਹਦੇ 'ਚ ਵੀ। ਚਲੋ ਇਹ ਇੰਨਾ ਵੀ ਡਰਮਾਂ ਥੋੜ੍ਹਾ ਜਿਹਾ ਫਰਕ ਹੋਊਗਾ, ਇਹਦੇ 'ਚ ਵੀ ਸਤਾਰਾਂ ਲੀਟਰ ਤਾਂ ਪਾਣੀ ਪੈਂਦਾ ਹੀ ਹੋਣਾ, ਵੀਹ ਲੀਟਰ, ਪਰ ਉਹਦੇ 'ਚ ਪੱਚੀ ਪੈਂਦਾ। ਤੇ ਇਹ ਆਪਾਂ ਛੇ ਸੱਤ ਡਰਮਾਂ ਪੂਰੀਆਂ ਆਉਣਗੀਆਂ, ਦੋ ਕਿੱਲਿਆਂ ਤੋਂ ਮੁੜੇ ਆਉਣੇ ਤੇ ਜਮਾਂ ਚੱਲ ਗੋਹ 'ਚ ਹੀ ਪੈਂਦੀ ਜਾਂਦੀ ਹੈ। ਆਮ ਵੀਰ ਤਾਂ ਕਈ ਦੂਜੂ ਵੀ ਕਰ ਦਿੰਦੇ ਆ, ਜੈਗ ਜਾਏਗੀ ਜਿਵੇਂ ਆਮ ਕਣਕ ਝੋਨੇ ਤੇ ਕਰਦੇ ਆਪਾਂ, ਪਰ ਇਹਦੇ ਤੇ ਗੰਨ ਤੇ ਪਰ ਪੈਸੇ ਲਾਏ ਸੀ, ਆਪਣਾ ਪੌਣਾ ਪਿੰਡ ਤਾਂ ਕਰ ਗਏ ਨੇ ਤੇ ਆਪਾਂ ਵੀ ਚੱਲ ਐਤਕੀ ਕਰਕੇ ਵੇਖ ਕੇ, ਪਰ ਤਾਂ ਸਾਨੂੰ ਨਹੀਂ ਪਸੰਦ ਆਈ ਇਹ। ਇੱਕ ਇਹ ਹੈ ਸੁੰਡੀ ਵਾਲੀ ਤੇ ਚੱਲ ਵਧੀਆ ਗੋਹ ਚ ਪੈਂਦੀ ਆ ਦਵਾਈ। ਉਹ ਦੂਜੇ ਪਾਸੇ ਮੱਥੇ ਛੱਡੀ ਜਾਂਦੇ ਆਹ ਮੱਥੇ ਨਾਲ ਦੀ ਨਾਲ ਕੱਢੀ ਜਾਂਦੇ। ਇੱਥੇ ਗਿਆ ਸੀ ਨਾ ਮੈਂ, ਇਹ ਬੰਦ ਹੋ ਗਿਆ ਭੈਣ ਦਾ ਯਾਰ। ਉਹ ਭਰਾਵਾ ਇੰਨੀ ਉੱਤੇ ਥੋੜੀ ਚੜਨਾ, ਥੱਲੇ ਬਹਿ ਦੂਰ ਜਮਾਂ ਦੂਰੋਂ ਦਿਖਾ।
ਆ ਵੇ ਥੱਲੇ ਹੀ।
ਸਾਰੇ ਉਰੇ ਆਉਣ ਵਿੱਚ, ਇੱਕ ਰੀਲ ਬਣਾ ਦੀ। ਇੰਨਾ ਵਾਹਣ ਰਹਿ ਗਿਆ ਬਾਬੇ, ਤੀਜਾ ਹਿੱਸਾ ਪਿਆ ਹਜੇ, ਅੱਧੀ ਟੱਪੇ ਆ ਮੰਨ ਲਓ ਕੋਈ ਦੋ ਚਾਰ ਦਿਨ ਵੀ ਛਿਪ ਗਿਆ। ਪਹਿਲਾਂ ਮਸ਼ੀਨ ਕੋਲੇ ਗਈ ਤਾਂ ਲੇਟ ਹੋ ਗਏ। ਚਲੋ ਦੇਣੇ ਆ ਨਿਬੇੜ ਕੇ ਹੀ ਜਾਵਾਂਗੇ ਵੈਸੇ।
ਲੈ ਵੀਰੋ, ਸਾਢੇ ਸੱਤ ਪੌਣੇ ਅੱਠ ਹੋ ਗਏ, ਹੁਣ ਨਿਬੜਿਆ ਕੰਮ ਸਪਰੇਅ ਦਾ। ਪਰ ਇੰਨਾ ਅਸਰ ਬਹੁਤ ਕਰੂਗੀ, ਅਸਰ ਵਧੀਆ ਕਰੂਗੀ, ਕਿਉਂਕਿ ਰਾਤ ਉੱਤੇ ਠੰਡੀ ਹੈ ਜਮਾ। ਧੁੱਪ ਤਾਂ ਦਿਨੇ ਬਾਹਲੀ ਹੁੰਦੀ, ਉਦੋਂ ਤਾਂ ਕੰਮ ਅੱਧਾ ਹੀ ਕਰਨਾ ਸੀ। ਲੈ ਵੀ ਮਿੱਤਰ ਪਿਆਰਿਓ, ਪਹੁੰਚ ਚੁੱਕੇ ਆ ਖਰਾਕ ਤੇ ਫੇਰ। ਕਿੰਨੇ ਨੰਬਰ ਆ? ਹੈਂ, ਚਾਰ ਸੌ ਤੀਹ। ਇਹ ਆਪਣਾ ਟਰਾਲੀ ਦਾ ਬੈੱਡ ਵੀ ਹੋ ਗਿਆ ਸੀ ਹਿੱਸਾ ਭੀੜਾ, ਅੱਗੇ ਵੀ ਇਹ ਪਲਟੀਆਂ ਖਾਂਦੀ ਰਹਿੰਦੀ ਹੈ, ਬਹੁਤ ਪਲਟੀਆਂ ਖਾਂਦੀ ਹੈ, ਤਾਂ ਕਰਕੇ ਅੱਜ ਇਹਦਾ ਬੈੱਡ ਸਿੱਧਾ ਕਰਾਉਣੇ, ਫੇਰ ਮਸ਼ੀਨ ਲੈ ਕੇ ਜਾਣੀ ਘਰੇ। ਐਂ ਕਰੀ ਕੰਮ ਕਾਰ ਜੇ ਛੋਟੇ ਛੋਟੇ, ਅੱਗੇ ਤੁਹਾਨੂੰ ਦਿਖਾਉਣੇ। ਲੈ ਵੀ ਕੱਢਤੀ ਕੁੱਤੀ ਕਪਾਹ ਚੋਂ। ਕਹਿੰਦੇ ਇੱਕ ਤਾਂ ਰੈਮ ਚੌੜੇ ਕਰਾਉਣੇ ਆ ਤੇ ਰੈਮ ਪਾਉਣੇ ਆ ਆਪਾਂ ਹੁਣ ਦੂਜੇ ਨੂੰ। ਵੇਖਣ ਨੂੰ ਤਾਂ ਹੋ ਸਕਦਾ ਭੈੜੇ ਲੱਗਣ, ਪਰ ਹਿੱਸਾ ਨਹੀਂ ਬਦਲਣਾ ਪੈਣਾ। ਜੇ ਹਿੱਸਾ ਬਦਲਦੇ ਬੈਰਿੰਗ ਸ਼ੈਰਿੰਗ ਖੁੱਲਣਗੇ, ਬਹੁਤ ਭਕਾਈ ਪਊਗੀ। ਬਾਕੀ ਹਿੱਸਾ ਮਹਿੰਗਾ ਪਊਗਾ, ਉੱਕਾ ਪੁੱਕਾ ਤਿੰਨ ਹਜ਼ਾਰ ਰੁਪਈਏ 'ਚ ਰੈਮ ਬਦਲ ਦੇਣੇ ਆਪਾਂ ਹੁਣ। ਮਾੜਾ ਰੈਮ ਲਾ ਕੇ ਦਿਖਾ ਆਂਦਾ ਰੈਮ।
ਰਿਮ ਤਾਂ ਲੱਗ ਹੀ ਜਾਣਾ ਬਾਈ।
ਅੱਛਾ, ਚੌੜਾ ਹੋ ਹੀ ਜਾਣਾ।
ਹਾਂ, ਉਹ ਤਾਂ ਨਿਕਲ ਹੀ ਆਉਣਾ ਬਾਹਰ ਬਈ, ਢੋਕ ਕਿੰਨੀ ਆ ਨਾ ਇਹਦੀ।
ਹਾਂ, ਇਹ ਤਾਂ ਹੈ ਜੀ, ਉਹਦੀ ਢੋ ਘੱਟ ਰੈਂਬ। ਮੈਂ ਤਾਂ ਕਿਹਾ ਸੀ, ਸਾਡਾ ਸ਼ੋਰ ਰੈਂਬ ਹੀ ਆਂਦਾ ਹੁੰਦਾ ਸੀ। ਇਹ ਸੀਗਾ ਆਹ ਬਈ ਆਪਣਾ, ਤੇ ਉਹ ਹੈਗਾ ਡੂੰਘਾ ਬਹੁਤ ਇਦੋਂ ਹਨਾ ਪੁਰਾਣਾ। ਇਧਰੋਂ ਟਾਇਰ ਹੈਗਾ ਇੱਥੇ ਹੈਂ। ਲੈ ਨਹੀਂ, ਨਾਲ ਲੱਗ ਗਿਆ ਉਧਰੋਂ। ਲੈ ਠੀਕ ਹੈ ਯਾਰ, ਬਾਹਰੋਂ ਤਾਂ ਲੱਗਦਾ ਹੀ ਬਹੁਤ ਤਕੜਾ।
ਟਰਾਲੀ ਸੋਹਣੀ ਲੱਗਣ ਲੱਗ ਪਈ ਨੇ ਨਾ ਇਹ।
ਇਹਦਾ ਟਰਾਲਾ ਬਣ ਗਿਆ ਟਰਾਲਾ।
ਬਿਲਕੁਲ ਬਾਈ ਯਾਰ, ਹੁਣ ਨਹੀਂ ਮੁੱਦੀ ਹੁੰਦੀ, ਹੁਣ ਭਜਾ ਕਰਾਂਗੇ ਫੁੱਲ।
ਹੁਣ ਭਾਵੇਂ ਇੱਕ ਸੌ ਵੀਹ ਤੇ ਚੜਾ।
ਤੁਸੀਂ ਮੁੱਢੀ ਕਰਨ ਵਾਲੇ ਆ।
ਹੂੰ, ਪਹਿਲੇ ਸੀਜ਼ਨ ਇਹਨੇ ਬਾਈ ਨੇ ਮੁੱਦੀ ਮਾਰੀ ਬਾਈ।
ਸਾਤੋਂ ਨਹੀਂ ਮੁੱਧੀ ਹੋਈ, ਉਹ ਐ ਨਹੀਂ ਹੋਇਆ ਸੀ ਉਹਨੂੰ ਕੁਛ।
ਹਾਂ ਦੱਸੇ।
ਉਹ ਤਾਂ ਟਾਇਰ ਤੇ ਖੜ ਗਈ ਸੀ, ਮੈਂ ਖਾਲ ਚ ਸੀ ਉਹ ਤਾਂ।
ਹੂੰ, ਤੇ ਖੜ ਖਾਲ ਤੇ ਥੱਲੇ ਹੀ ਮੋੜਦੀ ਬਾਈ।
ਤੁਸੀਂ ਆਹ ਬਾਡੀਆਂ ਜਿਹੜੇ ਵੈਲਡ ਲਵਾਏ ਨਾ ਅੱਜ ਆਪਾਂ, ਇਹ ਤੁਹਾਡੇ ਮੋਢੇ ਵੱਜੇ ਇਹ।
ਇਹ ਬਾਈ ਹੁਣ ਪੈਸੇ ਨਾ ਲਾਓ ਜੇ, ਆ ਤਿੰਨ ਹਜ਼ਾਰ ਰੁਪਏ ਪਿੱਛੇ ਰੋਈਗਾ ਗਰੀਬ।
ਤਿੰਨ ਹਜ਼ਾਰ ਐਵੇਂ ਬੰਦਾ।
ਬਾਈ ਨੇ ਬਹੁਤ ਜਾਇਜ਼ ਰੇਟ 'ਚ ਕੰਮ ਕਰਿਆ। ਜੇ ਕੋਈ ਲਾਂਭਾ ਆਇਆ ਤਾਂ ਬਾਈ ਨੂੰ ਫੜ ਲੈਣਾ ਆ ਕੇ। ਠੀਕ ਹੈ ਜੀ, ਪੂਰਾ ਗਾਰੰਟੀ ਵਾਲਾ ਕੰਮ ਆਪਣਾ।
ਬਾਈ ਯਾਰ ਟੈਂ ਮੈਂ ਕਹਿੰਦਾ ਟੈਨਸ਼ਨ ਨਾ ਲੈ ਤੂੰ।
ਬਸ ਠੀਕ ਹੈ ਬਾਈ।
ਜੇ ਤੈਨੂੰ ਬਾਹਲੀ ਹੋਰ ਹੋਰ ਵੀ ਤੈਨੂੰ ਜ਼ਿਆਦਾ ਹੈਗੀ ਆ, ਤੂੰ ਮੈਨੂੰ ਹਜ਼ਾਰ ਰੁਪਇਆ ਵੱਧ ਦੇ, ਫਿਰ ਤਿੰਨ ਦੀ ਥਾਂ ਤੇ ਚਾਰ ਦੇ, ਤੈਨੂੰ ਲਾਈਫ ਟਾਈਮ ਗਾਰੰਟੀ ਦੇ ਦੂੰਗਾ।
ਹਾਂ, ਮੈਂ ਲਾਈਫ ਟਾਈਮ ਤਾਂ ਜਾ ਰਹਿਣ ਦੇ,
ਹਾਂ।
ਭਾਈ ਇਹ ਨਾ ਇਹ ਟਰਾਲੇ ਟਰਾਲੇ ਦੇ ਜਿਹੜੇ ਟਾਇਰ ਖਤਮ ਹੈ, ਉਧਰ ਪਵਾ
ਐਡੀ ਗਾਰੰਟੀ ਤਾਂ ਬੰਦੇ ਦੀ ਨਹੀਂ।
ਪਤਾ ਕੀ ਆ, ਮੈਂ ਤੈਨੂੰ ਦੱਸਦਾ ਹੁਣ ਜਿਵੇਂ ਤੂੰ, ਮੈਂ ਤੈਨੂੰ ਦੱਸਦਾ, ਮੇਰੀ ਗੱਲ ਸੁਣ।
ਨਹੀਂ, ਆਪਣੇ ਕੌਣ ਕਹਿੰਦਾ ਖਤਮ ਆਏ ਲੈ।
ਹੁਣ ਆਹ ਟਾਇਰ ਤੂੰ ਸਿੰਗਲ ਟਾਇਰ ਚੜਾ ਲੈ ਨਾ ਆਹ, ਠੀਕ ਆ, ਕੱਲ੍ਹ ਨੂੰ ਇਹਨੂੰ ਡਬਲ ਇੱਕ ਟਾਇਰ ਲੈ ਕੇ ਹੋਰ ਚੜਾ ਲਈ, ਦੋ ਟਾਇਰ ਹੋਰ ਚੜਾ ਲਈ ਨਾਲ, ਟਰਾਲਾ ਹੀ ਬਣ ਜਾਣਾ ਤੇਰਾ ਇਹ।
ਹਾਂ ਵੀਰੇ। ਹੂੰ, ਉਹ ਹਿੱਸਾ ਹੀ ਬਦਲਣਾ ਪਊਗਾ।
ਚਾਰ ਟਾਇਰ ਬਣ ਜਾਣੇ, ਚਾਰੇ ਟਾਇਰ ਬਣ ਜਾਣੇ।
ਹਾਂ, ਸਾਰਾ ਹੀ ਬਦਲਣਾ ਪਊ।
ਬਾਹਲੀ ਨਾ ਚੌੜੀ ਹੋਏ ਯਾਰ, ਉਹਨਾਂ ਨੇ ਜੱਸੇ ਕੀ ਟਰਾਲੀ ਨੂੰ ਨਹੀਂ ਬਈ,
ਨਹੀਂ ਤਾਂ ਤੂੰ ਬਾਹਰੋਂ ਵੇਖ, ਅੰਦਰੋਂ ਵੇਖ ਹੀ ਨਾ ਜੱਸੇ ਕੀ ਟਰਾਲੀ ਨੂੰ। ਓਏ ਉਹ ਟਰਾਲੀ ਵੱਡੀ ਸੀ, ਉਹ ਚੌੜੀ ਸੀ ਤਾਂ ਭੈੜੀ ਲੱਗਦੀ, ਇਹਦੇ ਨਹੀਂ ਉੱਪਰਾ ਲੱਗਣਾਗਾ। ਇਹਦਾ ਤੂੰ ਪੈਸੇ ਬਚ ਗਏ ਆਪਣੇ ਹਿੱਸੇ ਦੇ, ਵਧੀਆ ਰਹਿ ਗਿਆ।
ਉਹਨਾਂ ਹੀ ਹਿੱਸੇ 'ਚ ਪੈਣੇ।
ਹਿੱਸੇ 'ਚ ਇੰਨੇ ਤਿੰਨ ਹਜ਼ਾਰ 'ਚ ਤੈਨੂੰ ਹਿੱਸਾ ਕੌਣ ਬਦਲ ਕੇ ਦਿੰਦਾ? ਲੈ ਗਰੀਬ ਨਾ ਹੋਣ ਦਾ। ਬਹੁਤ ਮੂਧੀ ਵੱਜਦੀ ਸੀ ਯਾਰ ਇਹ, ਕੋੜ ਕੱਢਤਾ ਐਤਕੀ ਆਪਾਂ।
ਬਿਲਕੁਲ ਹੁਣ ਨਹੀਂ ਪਲਟਦੀ ਵੀਰੇ, ਹੁਣ ਤਾਂ ਨੌਕਰੀ ਜਾਊ ਖੇਡਦੀ। ਠੀਕ ਹੈ ਯਾਰ ਵੀਰੇ, ਚੌੜਾ ਹੀ ਬਹੁਤ ਹੋ ਗਿਆ ਸਾਰਾ। ਠੀਕ ਹੈ ਯਾਰ,
ਵੱਢ ਕੇ ਪਾ ਦਿੰਦੇ ਆ।
ਹੁਣ ਉੱਪਰ ਹੀ ਲੱਗਦੀ ਤੁਹਾਨੂੰ। ਪਹਿਲਾਂ ਐ ਲੱਗਦਾ ਸੀ ਖਣੀ ਫਰਕ ਪਊ ਕਿ ਨਾ, ਹੁਣ ਐ ਲੱਗਦਾ ਬਾਹਲਾ ਪੈ ਗਿਆ ਨਾ। ਨਹੀਂ ਨਹੀਂ, ਕੁਛ ਨਹੀਂ ਹੁੰਦਾ ਗਾ, ਥੱਲੇ ਤਾਂ ਵੇਖਣਾ ਹੀ ਨਹੀਂ ਆਪਾਂ। ਮੂਹਰੋਂ ਹੁੱਕ ਉੱਚੀ ਪਾ ਲਿਆ ਕਰੀ ਟਰੈਕਟਰ ਦੀ, ਅੱਧੀ ਲੁੱਕ ਜਾ ਕਰੂ ਮਗਰੋਂ। ਹੁਣ ਤਾਂ ਮੂਹਰੋਂ ਨੀਵੀਂ ਕਰਕੇ ਵਾਹਲੀ ਲੱਗਦੀ ਹੈ। ਲੈ ਵੀ ਮਿੱਤਰੋ, ਨਵਾਂ ਪੰਗਾ ਲੈਣ ਲੱਗੇ, ਇੱਥੇ ਪਲਾਸਟਿਕ ਦੀ ਟੈਂਕੀ ਬਣਾਉਣ ਲੱਗੇ ਆ, ਕਿਉਂਕਿ ਇੱਕ ਤਾਂ ਉਹ ਰਾਜਸਥਾਨ ਜਾਂਦੇ ਹੁੰਦੇ ਮਸ਼ੀਨ ਤੇ, ਉੱਥੇ ਆਪਾਂ ਨੂੰ ਡੀਜ਼ਲ ਦੀ ਲੋੜ ਪੈਂਦੀ ਹੈ ਵੀਹ ਲੀਟਰ ਦੀ, ਤੇ ਨਿੱਤ ਮਗਰ ਢੋਣੇ ਆ ਜਾਂ ਮਸ਼ੀਨ ਤੇ ਰੱਖਦਾ, ਗਰਮੀ ਬਹੁਤ ਹੁੰਦੀ ਹੈ ਤਾਂ ਉੱਤੋਂ ਦੀ ਡੁੱਲਦਾ ਰਹਿੰਦਾ, ਨਾਲੇ ਵੀ ਰਿਸਕ ਜਿਹਾ ਲੱਗਦਾ ਸਾਨੂੰ ਤਾਂ, ਨਾਲ ਮਸ਼ੀਨ ਤੇ ਰੱਖਿਆ ਨੀ ਗਾ। ਜੇ ਊਂ ਚੱਕ ਕੇ ਕਿਤੇ ਲਾ ਲਈਏ ਤਾਂ ਗਾਂਹ ਦੀ ਗਾਂਹ ਤੁਰੀ ਜਾਣੀ ਹੁੰਦੀ ਮਸ਼ੀਨ, ਕਿਹੜਾ ਇੱਕ ਦਸਾਂ ਕਿੱਲਿਆਂ ਦਾ ਪਟਾ, ਤੇ ਹੱਥ ਨੇ ਤਕਰੀਬਨ ਲੋੜ ਪੈਂਦੀ। ਪਿਛਲੇ ਸਾਲ ਆਪਾਂ ਇੱਥੋਂ ਹੀ ਬਣਾਈ ਸੀ ਲੋਹੇ ਦੀ ਟੈਂਕੀ, ਉਹਦੇ ਤਾਂ ਹੁਣ ਆਪਾਂ ਲੋਹੇ ਵਾਲੀ ਟੈਂਕੀ ਤੇ ਜੰਗਾਲ ਬਣਦੀ ਸੀ ਸੀ ਟਰੱਕਾਂ ਵਾਲੀ, ਉਹ ਹਵਾ ਵਾਲੀ ਲਈ ਆਪਦੇ ਨੇ ਪੂਰੀ ਵਧੀਆ ਵੀ ਨਾ ਜੰਗਾਲ ਬਣੇ, ਪਰ ਉਹਦੇ 'ਚ ਵੀ ਜੰਗਾਲ ਉਵੇਂ ਆਉਂਦੀ ਆਉਂਦੀ ਸੀ ਤਕਰੀਬਨ। ਤੇ ਇੱਕ ਉਹ ਥੱਲੋਂ ਮੋਟਰ ਲਾਈ ਸੀ ਚੱਕਰ ਨੂੰ ਤਾਂ ਚੜਾਉਣ ਨੂੰ, ਉਹ ਪ੍ਰੋਜੈਕਟ ਵੀ ਫੇਲ ਰਿਹਾ। ਹੁਣ ਆਪਾਂ ਇੱਥੋਂ ਉੱਚੀ ਟੈਂਕੀ ਬਣਾਉਣੀ ਹੈ, ਇੱਥੇ ਲੋਹੇ ਦੀ ਲਾ ਨਹੀਂ ਸਕਦੇ, ਕਿਉਂਕਿ ਸਾਲ ਬਾਅਦ ਤਕਰੀਬਨ ਇੰਨਾ ਤੇਲ ਪਾਉਣਾ ਹੁੰਦਾ ਆਪਾਂ, ਊਂ ਕਿਹੜਾ ਨਿੱਤ ਇਹਦੇ 'ਚ ਪਾਉਣਾ, ਜੰਗਾਲ ਬਣ ਜਾਣੀ। ਤੇ ਉਹਦੇ ਤਾਂ ਆਪਾਂ ਆਹ ਲਾ ਦਿਆਂਗੇ ਟੈਂਕੀ ਹੁਣ ਪਾਣੀ ਵਾਲੀ, ਚੱਲ ਰੱਬ ਨਾ ਕਰੇ ਕਦੇ ਪਾਣੀ ਦੀ ਲੋੜ ਐਮਰਜੈਂਸੀ 'ਚ ਵੀ ਪੈ ਸਕਦੀ ਹੁੰਦੀ ਹੈ, ਤੇ ਬਾਕੀ ਊਂ ਵੀ ਚੱਲ ਪਾਣੀ ਮਾੜਾ ਨਹੀਂ, ਟਰੈਕਟਰ 'ਤੇ ਫਿਰਦਾ ਰਿਹਾ ਕਰੂਗਾ। ਠੀਕ ਹੈ ਜੀ। ਜਿਹੜੀ ਇੱਥੇ ਪੈਰਦਾਨ ਦੇ ਥੱਲੇ ਟੈਂਕੀ ਲੱਗੀ ਤੁਹਾਨੂੰ ਮੈਂ ਦਿਖਾਉਣਾ, ਉਹਦੇ ਵਾਸਤੇ ਪਾਈਪਾਂ ਜਿਹੜੀਆਂ ਆਹ ਇਹ ਬਲੋ ਵਾਲੀ ਪਾਈਪ ਲਾਉਣੀ ਆਪਾਂ ਉੱਤੇ ਰਹਿੰਦੀ ਲਾਉਣ ਵਾਲੀ। ਤੇ ਹੁਣ ਸਾਡਾ ਲਖਵੀਰ ਪਲੰਬਰ ਸੱਦਿਆ ਪਿੰਡੋਂ ਕੋਟ ਲਵੋ, ਉਹ ਆਊਗਾ। ਨੌ ਇੰਚੀ ਪਾਈਪ ਲੈ ਕੇ ਆਪਾਂ ਪਲਾਸਟਿਕ ਦੀ ਢਾਈ ਤਿੰਨ ਫੁੱਟ ਦੀ, ਉਹਦੇ ਉਤਲੇ ਪਾਸੇ ਪੀਕ ਪਾਉਣ ਜੋਗਾ ਐਂਡ ਉਂਡ ਕੈਪ ਲਾ ਦਿਆਂਗੇ, ਬੰਦ ਢੱਕਣ ਲੱਗਦਾ ਕਰ ਦਿਆਂਗੇ। ਥੱਲੇ ਉਹਦੀ ਟੀ ਬਣਾ ਕੇ ਇੱਥੋਂ ਦੀ ਪੈਪ ਲੈ ਜਾਂਗੇ ਆਪਾਂ ਸਿੱਧੀ ਥੱਲੇ ਥੱਲੇ ਦੀ ਡੀਜ਼ਲ ਵਾਲੀ ਟੈਂਕੀ ਨਾਲ, ਇੱਥੇ ਲਾ ਦਿਆਂਗੇ ਉਹਦੀ ਟੂਟੀ ਪੱਕੀ। ਉਦੋਂ ਛੱਡੀ ਜਦੋਂ ਇੱਥੇ ਸੂਈ ਥੱਲੇ ਹੋ ਗਈ ਜਾਂ ਸੂਈ ਫੁੱਲ ਹੋ ਗਈ, ਕੰਮ ਨਿਬੜਿਆ, ਨਾ ਕੋਈ ਮੋਟਰ ਲਾਉਣੀ ਪਵੇ। ਬਾਕੀ ਹੋ ਸਕਦਾ ਫੇਲ ਹੋ ਜਾਈਏ ਪ੍ਰੋਜੈਕਟ, ਜਿਵੇਂ ਪਰ ਦੋ ਹਜ਼ਾਰ ਰੁਪਈਆ ਲਾਇਆ ਗਿਆ ਐਵੇਂ ਗਿਆ। ਸੱਤ ਅੱਠ ਸੌ ਦੀ ਟੈਂਕੀ ਲਈ, ਇੱਥੇ ਫਿਟਿੰਗ ਫੁਟਿੰਗ ਪੈ ਗਈ, ਐਂਗਲਾਂ ਪੈ ਗਈਆਂ, ਉਹ ਦੋ ਹਜ਼ਾਰ ਮਿੱਟੀ ਹੋ ਗਿਆ ਆਪਣਾ। ਚਲ ਮਿੱਟੀ ਕਾਹਦਾ, ਲੋਹਾ ਦਾ ਕੋਲ ਹੀ ਆ। ਤੇ ਹੁਣ ਦੇਣੇ ਆ, ਇਹ ਵੀ ਪ੍ਰੋਜੈਕਟ ਆਪਣਾ ਦੋ ਹਜ਼ਾਰ ਵਾਂਗੂ ਪੈ ਜਾਣਾ ਮੈਨੂੰ ਲੱਗਦਾ।
ਚੌਂਤੀ ਇੰਚ।
ਇਹ ਚੌਂਤੀ ਇੰਚ ਆ। ਆਪਾਂ ਇੱਧਰ ਨੂੰ ਭਾਵੇਂ ਨਾ ਕੱਢਾਂਗੇ, ਆਪਾਂ ਮਗਰ ਨੂੰ ਕੱਢ ਲਾਂਗੇ ਉਹਦਾ ਮੂੰਹ ਜਾਂ, ਜ਼ਰੂਰੀ ਨਹੀਂ ਆਪਾਂ ਮੂਹਰ ਨੂੰ ਕੱਢਣਾ, ਉਹ ਤਾਂ ਆਪਾਂ ਇੱਧਰ ਨੂੰ ਕੱਢ ਲਾਂਗੇ। ਬਾ ਇੱਧਰੋਂ ਤਾਂ ਤਿੰਨ ਚਾਰ ਉਂਗਲਾਂ ਉੱਚੀ ਰਹਿ ਜੇ, ਕਿਉਂਕਿ ਥੱਲੇ ਟੀ ਟੂ ਵੀ ਲਾਉਣੀ ਆਪਾਂ ਉਹਦੇ ਕੰਨੀ ਤੇ ਲਾ ਲਾਂਗੇ ਟੀ ਤਾਂ ਆਪਾਂ।
ਚਾਰ ਉਂਗਲਾਂ ਥੱਲੋਂ ਰੱਖ ਲਾ।
ਤਿੰਨ ਇੰਚ ਹੀ ਹੋ ਗਿਆ।
ਤਿੰਨ ਇੰਚੀ ਹੋ ਗਿਆ। ਤੇ ਸਾਰੀ ਕਿੰਨੀ ਸੀ ਇਹ?
ਚਾਰ ਗਿਆ ਵਿੱਚੋਂ ਤੀਹ ਰਹਿ ਗਿਆ, ਢਾਈ ਫੁੱਟ ਰਹਿ ਗਈ,
ਸਾਰੀ ਚੌਂਤੀ ਸੀ ਇਹ,
ਢਾਈ ਫੁੱਟ ਰਹਿ ਗਈ,
ਢਾਈ ਫੁੱਟ ਪਾਇਪ ਰਹਿ ਗਈ। ਸਣੇ ਆਪਣੇ ਦੋਹੀਂ ਪਾਸੇ ਲੱਗ ਕੇ ਉਹ ਹਨਾ।
ਢਾਈ ਫੁੱਟ ਰਹਿ ਗਈ। ਉੱਤੋਂ ਜੇ ਚਾਰ ਕਰਨੀ ਹੈ ਥੱਲੇ ਕੋਈ।
ਉੱਤੋਂ ਬਸ ਆਪਣਾ ਆਹ ਦੇਖ ਲੈ ਯਾਰ, ਇੱਧਰਲੀ ਜਿਹੜੀ ਨਾਲ ਹੈ ਚਾਰ ਲੀਟਰ ਪੈ ਗਿਆ ਬਾ।
ਚਾਰ ਲੀਟਰ ਪਾਣੀ ਹੋ ਗਿਆ।
ਉਹ ਜਾਂ ਥੱਲੇ ਨੂੰ ਡੂੰਘਾ ਤੇ ਉਹ ਜਾਂ ਉੱਤੋਂ ਘੱਟ ਵੀ ਹੈ।
ਹਾਂ, ਬਾਕੀ ਉਹ ਪੈਪ ਹੀ ਭੀੜੀ ਰਹਿ ਜੂਗੀ।
ਚੱਲ ਸਹੀ ਹੈ, ਬਾ ਕਰ ਦੇ,
ਬਾਈ ਅੰਦਰ ਨਾ ਉਹ ਬੰਦਾ ਬੈਠਾ, ਉਹਨੂੰ ਦੱਸ ਦੇ ਕਿੰਨੀ ਵੱਢਣੀ, ਵੱਢ ਦੂਗਾ।
ਬਾ ਕੋਈ ਨਹੀਂ, ਕਰ ਦੇ, ਮਾਰ ਦੇ ਮੂਧਾ।
ਮੈਂ ਉਧਰ ਨਾ ਮਾਲ ਲਦਾਇਆ।
ਹਾਂ, ਚਾਰ ਬੋਤਲਾਂ ਪੈ ਗਈਆਂ ਇਹਦੇ। ਇੰਚ ਮੈਂ ਲਾਣ ਕਿੰਨੇ ਆਪਾਂ ਨੂੰ ਆਈਡੀਆ ਤਾਂ ਹੋ ਜੇ। ਸਾਡਾ ਵੀ ਪਲੰਬਰ ਹੀ ਹੈ ਬਾਈ। ਲੈ ਵੀਰੋ, ਫੁੱਲ ਮੋਟੀ ਪੈਪ। ਕਿੰਨੇ ਸੂਤ ਹੋਊ ਲਖਵੀਰ? ਹੈਂ,
ਕਿੰਨੇ ਸੂਤ ਮੋਟੀ ਹੈ? ਚਾਰ ਸੂਤ ਮੋਟੀ ਘੱਟੋ ਘੱਟ,
ਚਾਰ ਸੂਤ, ਬਹੁਤ ਮੋਟੀ।
ਤਿੰਨ ਚਾਰ ਸੂਤ ਤਾਂ ਹੋਊਗੀ ਯਾਰ।
ਇਹਦੇ ਨਾਲ ਮਿਣਖਾ ਮੜਾ ਕਿਵੇਂ ਵੇਣ ਕੇ ਜਾਊਗੀ।
ਕਿਹੜੇ ਕਿੰਨੇ ਸੂਤ?
ਇਹ ਆ ਮੰਨ ਲਾ ਪੰਜ ਇੰਚ ਉੱਤੇ ਹੋ ਗਿਆ, ਅੱਧਾ ਇੰਚ ਤੋਂ ਘੱਟ ਹੈ।
ਤਿੰਨ ਸੂਤ ਹੈ, ਤਿੰਨ ਸੂਤ ਆ ਗਏ ਵੀਰੇ।
ਤਿੰਨ ਉਹ ਆ ਅੱਧ ਤੇ ਆ ਗਿਆ, ਆ ਅੱਧਾ ਇੰਚ ਹੋ ਗਿਆ ਆਹ, ਤੇ ਅੱਧੇ ਚ ਅੱਧੇ ਆ ਗਈ ਇਹ।
ਦੋ ਹਾਂ, ਇੰਚ ਤੱਕ ਅੱਧਾ ਇੰਚ, ਦੋ ਸੂਤ।
ਹਾਂ, ਬਹੁਤ ਇਹਨੇ ਘੇਲਣਾ ਯਾਰ, ਬੱਕਲਾਂ ਪਟੈਟ ਕਸੇ ਗਏ ਜਦੋਂ।
ਹਾਂ, ਕਲੰਪ ਕਲੰਪ ਟੈਟ ਲੱਗ ਜਾਣ।
ਹਾਂ,
ਬਾਲ ਸਟੇਸ਼ਨ ਲੈ ਲਾ।
ਤੇ ਤਾਂ ਲੱਗਦਾ ਲਖਵੀਰ ਆਪਾਂ ਬਹੁਤ ਨਜਾਇਜ਼ ਪੈਸੇ ਲਾਉਣੇ, ਪਰ ਫੇਰ ਸੋਚੀਦਾ ਚੱਲ ਕੋਈ ਨਹੀਂ। ਔਲਖ ਸਾਹਿਬ, ਤੁਹਾਡਾ ਭਲਾ ਜੇ, ਕੋਈ ਨਹੀਂ। ਵੱਡੀ ਬਹੁਤ ਹੋ ਗਈ ਬੁੱਗੇ, ਮੈਨੂੰ ਲੱਗਦਾ ਵੱਢਣੀ ਪਊਗੀ ਹਨਾ।
ਨਹੀਂ ਨਹੀਂ ਵੱਢਣੀ ਪੈਂਦੀ, ਢੱਕਣ ਥੱਲੇ ਆ ਜੂਗਾ ਨਾ ਜਾਓ।
ਢੱਕਣਾ ਆਪਾਂ ਥੱਲੋਂ ਇੰਚੀ ਦੋ ਇੰਚੀ ਉਹ ਜਿਹੜਾ ਲਾਉਣਾ ਜਗਾੜ, ਉਹਦੇ ਵਾਸਤੇ ਟੀ ਮੁੜ ਜੇ ਆਪਣੀ ਹਨਾ। ਉੱਤੋਂ ਉੱਤੇ ਵੀ ਸਾਲਾ ਇਹ ਟੇਢੀ ਲਾਉਣੀ ਆ ਆਪਾਂ, ਪਰ ਫਿਟਿੰਗ ਇਹਦੀ ਐ ਟੇਢੀ ਫਿੱਟ ਕਰਾਈਏ
ਕਿਵੇਂ? ਫਿਰ ਤਾਂ ਫਿਰ ਹੋਰ ਜਗਾੜ ਬਣ ਜੂ ਵਧੀਆ, ਫਿਰ ਤਾਂ ਹੋਰ ਐਨ ਹੋ ਜਾਊਗਾ,
ਹੈ, ਵਧੀਆ ਬਣ ਜੇ ਹਨਾ। ਉਰੇ ਨੂੰ ਹੋ ਜੇ ਤਾਂ ਟੇਢੀ, ਫਾਇਦਾ ਹੀ ਆ ਕਿ ਨਹੀਂ ਹੋ ਸਕਦੀ।
ਹੋ ਜਾਊਗੀ। ਲਾਈਏ ਫਿਰ ਇਹਨੂੰ।